ਟੀਮ ਖਿਡਾਉਣੀ ਹੈ ਨਾ।
ਪਤਾ ਜੇ ਕਿਤੇ ਕੱਟ ਕੇ ਪਤਾ ਹੀ ਮੰਨ ਲਾ ਵੀ ਇਹ ਜਿਹੜੇ ਮੰਨ ਲਾ ਆਪਾਂ ਕਹਿੰਦਾ ਵੀ ਇਹ ਮੰਨ ਲਾ ਵੀ ਤਕੜਾ ਨਹੀਂਗਾ, ਤੇ ਜੇ ਇੰਨਾ ਹੀ ਕਿਸੇ ਨੇ ਕੱਟ ਕੇ ਪਤਾ ਵੀ ਸਾਲਾ ਬਾਹਲਾ ਤਕੜਾ, ਬਾਅਦ ਚ ਪਾਇਆ ਹੀ ਨਾ ਕਿਸੇ ਨੇ।
ਉਹ ਝੂਠੇ ਲਾ ਰਿਆਂ ਨੇ ਮਾਰ ਲਿਆ। ਹਾਂ, ਆਜੋ ਭਾਜੀ, ਬੈਠੋ। ਚੱਲ।
ਬਹਿ ਜਾਓ।
ਅੱਛਾ, ਕੋਈ ਕਹਿੰਦਾ ਹੀ ਹੋਊਗਾ, ਕੋਈ ਕਹਿੰਦਾ ਹੋਊਗਾ ਤਗੜੇ ਨਹੀਂ ਤਾਂ ਨਹੀਂ ਬਾਹਰ ਗਏ। ਗਰਮ ਇੱਥੇ ਖੇਡਣ ਕਿਸੇ ਦਾ ਮੂੰਹ ਫੜ ਲੈਣਾ।
ਆਹੋ, ਇਹ ਵੀ ਗੱਲ ਸਹੀ। ਆਹੋ ਹਨਾ ਯਾਰ, ਕਿਸੇ ਨੂੰ ਬੜਾ ਕੀ ਪਤਾ।
ਹਾਂ, ਕਿਸੇ ਨੇ ਕਹਿਣਾ ਮਤਲਬ ਉਹ ਦੂਜੀ ਲੋਕ ਆ ਸਾਰੀ।
ਹੂੰ। ਡਿਜ਼ਾਈਨ। ਹਾਂ।
ਇੱਟ ਮੰਗਾਈ ਉਹਨੇ ਹਨੂਮਾਨਗੜ੍ਹੋਂ ਸਪੈਸ਼ਲ ਰਾਜਸਥਾਨੋਂ।
ਅੱਛਾ, ਹਾਂ।
ਤੇ ਮੈਂ ਫਿਰ ਵੀ ਸੋਚਦਾ ਵੀ ਬੜਾ ਤਗੜਾ, ਮਤਲਬ ਜੇ ਚਲੋ ਪੈਸਿਆਂ ਵਾਲੇ ਬੰਨੇ ਤੇ ਸੋਚੇ, ਪਰ ਜੇ ਜਿਗਰੇ ਵਾਲੇ ਬੰਨੇ ਸੋਚਾਂ ਵੀ ਕੱਲੀ ਜਨਾਨੀ ਨੇ ਕਿੰਨੀ ਹਿੰਮਤ ਕੀਤੀ ਵੀ ਹਨੂਮਾਨਗੜ੍ਹ ਜਾ ਕੇ ਇੱਟ ਬੁੱਕ ਕੀਤੀ।
ਬੜਾ ਔਖਾ ਹੁੰਦਾ ਭਾਜੀ।
ਹਾਂ, ਖੁਦ ਜਾ ਕੇ ਵੇਖ ਲਾ।
ਆਹੋ, ਪਹਿਲਾਂ ਪਸੰਦ ਕੀਤੀ, ਫਿਰ ਹੀ ਲਿਆਂਦੀ।
ਆਹੋ, ਸਿਲੈਕਟ ਕਰਕੇ ਹੀ ਲਿਆਂਦੀ ਹੋਊਗੀ।
ਫੇਰ ਲਿਆਂਦੀ। ਫਿਰ ਸਾਡੇ ਉੱਥੇ ਸਾਂਧਰੇ ਵਾਲੇ ਮੋੜ ਤੇ ਆਪਣਾ ਜਿਹੜਾ ਵੱਡਾ ਰੋਡ ਜਾਂਦਾ ਏ, ਇਹਦੇ ਤੇ ਇੱਟ ਲਾਈ, ਉਥੋਂ ਗਾੜੀ ਘੜੁੱਕਿਆਂ ਦੇ ਪਿੰਡ ਪਹੁੰਚਾਈ, ਕਿਉਂਕਿ ਘੋੜਾ ਟਰਾਲਾ ਹੀ ਆਉਂਦਾ ਉੱਥੋਂ।
ਹਾਂ ਹਾਂ ਹਾਂ
ਤਾਂ ਘੋੜਾ ਟਰਾਲਾ ਮੁੜਦਾ ਕਿੱਥੇ ਪਿੰਡਾਂ 'ਚ?
ਹਾਂ।
ਤੇ ਉਥੋਂ ਘੜੁੱਕਿਆਂ ਦੇ ਪਿੰਡ ਖੜੀ ਸਾਰੀ।
ਬੜੀ ਦਲੇਰੀ ਫਿਰ ਤੇ।
ਬੜੀ ਮਤਲਬ ਘਾਲਣਾ ਘਾਲਣ ਵਾਲੀ ਗੱਲ ਆ ਕਿ
ਜਨਾਨੀ ਵਾਸਤੇ ਬੜਾ ਔਖਾ ਹੁੰਦਾ।
ਇੱਕ ਨਾ ਮੱਖੀ ਵੀਰੇ, ਕੰਪੀਟੀਸ਼ਨ ਬੜਾ ਇੱਥੇ ਸਾਡੇ ਪਿੰਡ 'ਚ ਵੀ ਹੈਗਾ। ਤੈਨੂੰ ਦੱਸਦਾ, ਇੱਥੇ ਨਾ ਇੱਕ ਪਰਿਵਾਰ ਆ, ਉਹ ਸਾਡੇ ਰਾਹ ਦੇ ਵਿੱਚ ਦੁਬਲੀ ਲੰਘੀ ਨਾ, ਉਹ ਮੁੰਡਾ ਆਸਟ੍ਰੇਲੀਆ, ਉਹਨੂੰ ਜੌਬ ਬੜੀ ਚੰਗੀ ਵਧੀਆ ਮਿਲੀ, ਚਲੋ ਕੰਮ ਕਾਰ ਬੜਾ, ਰੁਪਈਆ 7-8 ਲੱਖ ਤਾਈਂ ਬਣਾਉਂਦਾ, ਕੋਈ ਚੰਗਾ ਕੰਮ ਰੋਗ ਆ ਗਿਆ ਜਿੱਦਾਂ ਕਿਸੇ ਦਾ ਆ ਜਾਂਦਾ। ਉਹ ਆਂਢੀ ਗੁਆਂਢੀ ਨਾ, ਉਹ ਚੰਗੇ ਸੀ, ਪੁਰਾਣੇ ਗੰਢੇ ਸੀ, ਤੇ ਉਹਨੇ ਕਿਤੇ ਉਹਨਾਂ ਨਿੱਕੀ ਮੋਟੀ ਗੱਲ ਕਹਿ ਦਿੱਤੀ ਵੀ ਕੋਠੀ ਕੂਠੀ ਪਾਉਣੀ ਜਣੇ ਖਾਣੇ ਦੇ।
2.5 ਲੱਖ ਤੁਹਾਡਾ ਖਾਣਾ ਹੀ ਖਾਣਾ ਆ।
ਵੈਸੇ ਹੀ ਖਾਣਾ ਦੂਜੇ ਗਾਂ।
ਕਦੀ ਆ ਕੋਈ ਲਾਈਟ ਖਰਾਬ ਹੋ ਗਈ, ਕਦੀ ਸੋਲਰ ਲਾਈਟ ਖਰਾਬ ਹੋ ਗਈ।
ਹਾਂ, ਸਹੀ ਗੱਲ ਆ।
ਹੁਣ ਜਿੰਨਾ ਪ੍ਰੋਜੈਕਟ ਮਹਿੰਗਾ ਹੈ, ਉਨਾ ਹੀ ਦੁਬਾਰਾ ਲਾ ਕੇ ਲਾਉਣਾ ਪੈਣਾ।
ਸਹੀ ਗੱਲ ਆ। ਤੇ ਨਾਲ ਲੱਗੇ ਵੀ ਮਹਿੰਗੇ ਹੋਣੇ ਸਾਰੇ।
ਉਹਦਾ ਸਾਲਾ ਮਹੀਨੇ ਦਾ ਘਾਹ ਕੱਟਣ ਵਾਲੇ, 15 ਦਿਨ ਘਾਹ ਕੱਟਣ ਵਾਲੇ ਪੈਸੇ ਬੜੇ ਲੈਂਦੇ ਆ।
ਆਹੋ, ਤੇ ਖਰਚਾ ਹੀ ਆ।
ਫਿਰ ਸਵੀਮਿੰਗ ਪੂਲ ਆ, ਉਹਦੀ ਸਰਵਿਸ ਕਰਨੀ ਆ, ਉਹਨੂੰ ਚਲਾ ਚਾਹੇ ਨਾ ਚਲਾ, ਉਹਨੂੰ ਭੈਣ ਤੁਹਾਨੂੰ ਸਰਵਿਸ ਕਰਾਉਣੀ ਪੈਣੀ ਹਨਾ।
ਸਤਿ ਸ਼੍ਰੀ ਅਕਾਲ ਭਾਈ, ਕਿੱਦਾਂ?
ਨਾ ਭਲਾਣਾ ਕਿੱਦਾਂ ਹਨਾ।
ਇੱਕ ਪਰਿਵਾਰ ਇੱਥੋਂ ਸਾਡੇ ਗਿਆ ਹੀ ਯੂਰਪ ਜੀ ਕਿਸੇ ਦੇਸ਼ ਚ।
ਤੇ ਉਹ ਬੰਦਾ ਆਪਣੇ ਚਲ ਵਧੀਆ ਪਿਆਰ ਵਾਲੇ ਆ।
ਹਾਂ
ਤੇ ਭਲਾਨਾ ਤੂੰ ਵੇਖ ਕੇ ਨਾ, ਪਰ ਉਹਨੇ ਕੀ ਦੱਸਾਂ ਤੈਨੂੰ ਵੀ ਮੈਂ ਹੀ ਬਹਿ ਕੇ ਕੋਠੀ 'ਚ, ਉਹਨੇ ਨਾ ਸਾਡੇ ਉਤਲੇ ਵਾਲੇ ਹੀ ਏਸੀ ਜੇ ਚਲਾਏ, ਮਤਲਬ ਦੂਜੀ ਆ ਨਾ ਏਸੀ ਸਾਰੇ ਵਾਲੀ ਟੋਟਲੀ।
ਹਾਂ। ਆ ਟੋਟਲੀ ਟੋਟਲੀ ਵਿੱਚ ਹੀ ਫਿਟਿੰਗ।
ਉਹਨੇ ਸਾਡੇ ਉੱਤੇ ਵਾਲੀਆਂ ਲੈਣੀਆਂ ਦੋ ਹੀ ਚਲਾਈਆਂ ਹਲੇ।
ਹੂੰ।
ਤੇ ਜੋ ਅਸੀਂ ਆ ਵੱਧ ਤੋਂ ਵੱਧ 10-11 ਮਿੰਟ ਲੱਗੇ ਹੋਣੇ, ਠੰਡ ਲੱਗਣ ਲਾਤੀ ਉਹਨੇ। ਮੈਂ ਭਰਾਵਾ ਇਹਨੂੰ ਘਟਾ।
ਕੀ ਪਤਾ ਕਿੰਨਾ ਉੱਤੇ ਕਿਹੜੀ ਪਾਵਰ ਲਾਇਆ।
ਉਹ ਕਹਿੰਦਾ ਅੱਗੇ ਭਾਜੀ ਟਰਾਂਸਫਾਰਮ ਸੜ ਗਿਆ ਸਾਡਾ ਪਹਿਲਾਂ, ਕਹਿੰਦਾ ਦੋ ਸਾੜੇ ਆ, ਹੁਣ ਆਂਦਾ 100 ਦਾ ਆਪਦਾ ਹੀ ਆਵੇ ਮਗਰਲੇ ਬੰਨੇ ਰਖਾਇਆ।
ਅੱਛਾ।
ਤੇ ਮੈਂ ਸੜਨੇ ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਆ ਵੀ ਹਾਂ ਵੀ ਕਿਹੜਾ ਤੁਸੀਂ ਕਿੰਨੇ ਹਿਸਾਬ ਨਾਲ ਚੱਲੀ ਜਾਂਦਾ ਆ।
ਆਹ ਕੀ ਪਤਾ ਕੁੜੇ ਕਿੰਨੇ ਟੰਨਾਂ ਦੇ ਹਿਸਾਬ ਨਾਲ ਲਾਇਆ ਉਹਨੇ। ਦੁਨੀਆ ਫਿਰ।
ਤੇ ਹੁਣ ਆਂਦਾ ਵੀ ਦੋ ਚਲਾਏ ਆ, ਆਂਦਾ ਹੁਣ ਆਹ ਮਗਰ ਲਾਇਆ, 100 ਦਾ ਮਗਰ ਲਾਇਆ ਕੋਠੀ ਦੀ। ਤੇ ਜਿੰਨੀ ਕੁ ਆਪਾਂ ਪਾਏ ਕੋਠੀਆਂ ਪਿੰਡ ਮੰਨੇ ਭਲਵਾਨ, ਤੇ ਇੰਨੀ ਕੁ ਨਾ ਮਗਰ ਪਾਈ ਹੁੰਦਾ, ਬੰਦੇ ਬੰਦੇ ਰਹਿੰਦੇ ਇਹਦੇ ਚ।
ਹਾਂਜੀ। ਹਾਂ।
ਗੱਲ ਪੈਸੇ ਦੀ ਆ।
ਉਹ ਕੋਈ ਆਪਣਾ ਸਿੰਘ ਆ।
ਹੈਗਾ ਤੇ ਪਿੰਡੋਂ ਹੀ ਆ।
ਗੱਲ ਏਦਾਂ ਨਾ, ਪੈਸੇ ਦੀ ਆ।
ਲੰਘ ਜਾ ਭਰਾਵਾ, ਜਿੱਥੇ ਮੇਲਾ ਭਰਿਆ ਉੱਥੇ ਤੂੰ ਵੀ ਚੱਲ ਜਾ।
ਹੁਣ ਆਪਾਂ ਕਹੀਏ ਇਹਨੇ ਹਿਸਾਬ ਨਾਲ ਚਾਹੀਦਾ, ਹੁਣ ਆਪਣੇ ਤੋਂ ਵੀ ਇਦਾਂ ਪੈਸਾ
ਤੇ ਜਾਂ ਮੋਟਰ ਲਾ ਦੇਣੀ ਕੋਈ।
ਹੈਂ?
ਤੇ ਆਪਾਂ ਵੀ ਨਹੀਂ ਘੱਟ ਕਰਨੀ,
ਨਹੀਂ ਨਹੀਂ ਨਹੀਂ, ਮੋਟਰ ਬੰਦ ਆਪਣੀ।
ਹੈਂ
ਘੱਟ ਆਪਾਂ ਵੀ ਨਹੀਂ ਕਰਨੀ ਜੇ ਆਪਣੇ ਤੋਂ ਵੀ ਇੰਨਾ ਪੈਸਾ ਹੋਵੇ ਤੇ।
ਭੈਣ ਮਰਾਵੇ ਪੈਸਾ ਆਵੇ, ਆਪਾਂ ਦੋ ਕਮਰੇ ਤੋਂ ਬਾਅਦ ਛੱਤਨੇ ਨਹੀਂ। ਭਲਵਾਨਾ ਕਿਉਂ ਵਿਖਾਉਣਾ ਕਿਸੇ ਨੂੰ?
ਯਾਰ ਗੱਲ ਆਹੋ,
ਹਾਂ ਹੈ
ਆਪਾਂ ਹੁਣ ਹੀ ਕਹੀ ਜਾਂਦੇ ਆ ਨਾ, ਆਪਾਂ ਹੁਣ ਹੀ ਕਹੀ ਜਾਂਦੇ ਆ ਨਾ, ਜਦੋਂ ਬੰਦੇ ਨੂੰ
ਉਸੇ ਵੇਲੇ ਕਾਲਜ ਜਲੰਧਰ ਤੋਂ ਆ ਜਾਂਦੀ ਮਗਰ।
ਉਹ ਨਹੀਂ ਭਲਵਾਨਾ, ਜਿਨ੍ਹਾਂ ਦੇ ਕੰਮ ਐਡੇ ਉਹਨਾਂ ਨੂੰ ਕਾਲਾਂ ਨਹੀਂ ਆਉਂਦੀਆਂ।
ਪੈਸਾ ਆਉਂਦਾ ਨਾ ਭਾਜੀ, ਜਦੋਂ ਪੈਸਾ ਆਉਂਦਾ ਬੰਦੇ ਤੋਂ, ਜਦੋਂ ਪੈਸਾ
ਕਾਲਾਂ ਵੀ ਉਹਨਾਂ ਨੂੰ ਭੈਣ ਚ ਮੂੰਹ ਮਰੋੜਦਾ, ਮਗਰਲੇ ਨਹੀਂ ਚੇਤੇ ਰੱਖਦਾ।
ਉਹ ਬਈ ਨੋ ਖਤਮ, ਇੱਕ ਇੱਕ ਗਲਤੀ ਕਰੇ ਨੋ ਖਤਮ ਕਰ ਦਿੰਦਾ, ਪਿਛਲੀ ਸੋਚਦਾ ਹੀ ਨਹੀਂ।
ਅੱਗੇ ਵੀ 8 ਦਿਨ ਚਲਾਈ ਆ। ਹਾਂ, ਉਹ ਆਂਦਾ ਵੀ ਮੈਂ ਅੱਗੇ, ਉਹ ਨਹੀਂ ਸੋਚਦਾ ਵੀ 8 ਦਿਨ ਅੱਗੇ ਮੈਂ ਟਰਾਲੀ ਚਲਾਈ, ਜੇ 9ਵੇਂ ਦਿਨ ਅੱਜ ਇਹਨੂੰ ਕੰਮ ਪੈ ਗਿਆ ਤੇ ਪਾ ਕੇ ਲੈ ਗਿਆ। ਉਹ ਆਂਦਾ ਮੇਰਾ ਤਾਂ ਕੰਮ ਵਿੱਚ ਖਲੋਤਾ ਸੀ, ਅਸਲ ਟਰਾਲੀ ਪਾ ਕੇ ਲੈ ਗਿਆ।
ਮੈਂ ਗਿਆ ਸਹੀ ਗੱਲ।
ਇਹ ਸੋਚ ਲੈਂਦਾ ਏ, ਇਹ ਨਹੀਂ ਸੋਚਦਾ ਵੀ ਚੱਲ 8 ਦਿਨ ਚਲਾਈ ਆ ਯਾਰ, ਅੱਜ ਉਹਨੂੰ ਚਾਹੀਦੀ ਲੈ ਗਿਆ।
ਸਹੀ ਗੱਲ ਆ।
ਜੇ ਕਹਿਣਾ ਹੋਵੇ ਉਹ ਬਹਿ ਕੇ ਬਾਈ ਬੰਦੇ ਨੂੰ ਸੋਚਣੀ ਚਾਹੀਦੀ।
ਤੇ ਹੁਣ ਕੱਲ ਨੂੰ ਉੱਠ ਦੁਨੀਆ ਦੇ ਉਹ ਬੰਦੇ ਜਿਹੜੇ ਕਹਿੰਦੇ ਸੀ ਨਾ ਵੀ ਸਾਡੀ ਟੀਮ ਦਾ ਮੈਂਬਰ ਸਰਪੰਚ ਹੀ ਤੂੰ ਆ, ਕਪਤਾਨ ਵੀ ਤੂੰ ਆ ਤੇ ਸਾਰਾ ਕੁਝ, ਜਿਨ੍ਹਾਂ ਦੇ ਸਾਲਾ ਗਰੋਸਰੀ ਤੱਕ ਨਹੀਂ ਪਤਾ ਹੁੰਦਾ ਵੀ ਗਰੋਸਰੀ ਕਿੰਨੀ ਆਉਂਦੀ ਸਟੋਰ ਤੋਂ, ਵੀ ਮੱਖੀ ਉਹਨਾਂ ਨੂੰ ਪਤਾ ਵੀ ਇੰਨੀ ਆਉਂਦੀ ਭਾਜੀ ਇੰਨੇ ਪੈਸੇ ਫੜਾਇਆ। ਜਿਹਨਾਂ ਨੂੰ ਇਹ ਨਹੀਂ ਪਤਾ ਵੀ ਗੱਡੀ 'ਚ ਤੇਲ ਕਿੰਨਾ ਪੈਂਦਾ ਆ, ਵੀ ਗੱਡੀ ਕ ਪੰਪ, ਮੱਖੀ ਉਹਨਾਂ ਨੂੰ ਪਤਾ ਵੀ ਇਸ ਪੰਪ ਤੋਂ ਇੰਨਾ ਤੇਲ ਆਉਂਦਾ, ਇਸ ਪੰਪ ਤੋਂ ਇੰਨਾ ਘਰੇ ਫਰੂਟ ਆਉਂਦਾ ਆ। ਉਹ ਬੰਦੇ ਵੀ ਨਹੀਂ ਫੋਨ ਕਰਦੇ।
ਦੇਖ ਲਾ ਉਸਤਾਦ।
ਇਹ ਸਾਲਾ ਜ਼ਿੰਦਗੀ ਆ। ਕੀ ਹੁਣ ਅਸੀਂ ਮਰ ਗਏ ਕਿਤੇ ਰੋ ਪਏ ਆ?
ਨਹੀਂ,
ਕੀ ਕਹੀਏ ਹੁਣ?
ਚੜ੍ਹਦੇ ਨੂੰ ਸਲਾਮਾਂ ਬਾਈ, ਚੜ੍ਹਦੇ ਨੂੰ ਹੁੰਦੀਆਂ।
ਲਾ ਦੂਰ ਦੀ ਛੱਡ, ਚਲੋ ਸੱਟ ਲਾ ਲਈ ਬੰਦਾ ਜਰ ਜਾਂਦਾ ਵੀ ਨਹੀਂ ਸੱਟ ਕਿਸੇ ਪਾਸੇ ਚਾਰਾ ਨਹੀਂ ਚੱਲਦਾ। ਯਾਰ ਕੀ ਫਿੱਟ ਇੱਥੇ ਤੁਰੇ ਫਿਰਦੇ ਭੈਣ ਚੋ
ਇਹ ਕਰਮਾਂ ਦੀ ਗੱਲ ਹੈ ਬਾਈ, ਸਹੀ ਹੈ।
ਹੈ।
ਇਹ ਨਾ ਰੱਬ ਦੇ ਰੰਗ ਆ ਸਾਰੇ ਹਨਾ।
ਤਾਂ ਲੋਕੀ ਜੋ ਫੋਨ ਕਰਦੇ ਨਾ, ਸਾਡੇ ਆਪਣੇ ਸੱਜਣ ਮਿੱਤਰ ਲਾਲਾ ਫੋਨ ਫਾਨ ਕਰਦੇ, ਭੈਣ ਚੋ ਇੱਥੇ ਝੋਨਾ ਲਾਈ ਜਾਂਦਾ, ਕੀ ਹੋ ਗਿਆ? ਉਹ ਮੈਂ ਕਿਹਾ ਹੁਣ ਝੋਨਾ ਬਣਾ ਲਾਈਏ ਸਾਲਿਓ, ਇਹ ਵੀ ਗਵਾ ਲਈਏ ਹੈਂ।
ਤੇ ਸ਼ੁਰੂ ਸ਼ੁਰੂ ਚ ਨਾ ਇੱਥੇ ਮੈਚ ਤੇ ਸਾਡੇ ਇੱਕ ਦੋ ਸ਼ੁਰੂ ਸ਼ੁਰੂ ਚ ਮੈਨੂੰ ਆਂਦੇ ਮੱਖੀ ਨੂੰ ਖੜਾ, ਮਹਾ ਉਹ ਹੁਣ ਸੀਜ਼ਨ ਚੱਲਿਆ ਤੇ ਬਾਹਰ ਚੱਲਿਆ ਤੇ ਮੱਖੀ ਇੱਥੇ ਹੀ ਕਰਨਾ ਮਹਾ ਉਹ
ਨਾ ਮੈਂ ਮਜ਼ਾਕ ਨਹੀਂ, ਇੱਥੇ ਭਰਾ ਖੜੇ ਆਪਾਂ, ਇੰਨੀਆਂ ਕਸਾਈਆਂ ਮੋੜੀਆਂ ਨੇ ਇਸੇ ਚੱਕਰ 'ਚ ਵੀ ਭਾਜੀ ਮੈਂ ਚੱਲ ਜਾਣਾ। ਤਾਂ ਦੂਜਾ ਨੰਬਰ ਮੇਰੀ ਆਦਤ ਨਹੀਂ ਵੀ ਕੋਈ ਤੁਹਾਨੂੰ ਕੱਲ ਨੂੰ ਗਾਲ ਕੱਢ ਨਹੀਂ ਕਰਾਉਣੀ ਕਿਸੇ ਤੋਂ। ਅਗਲੇ ਨੂੰ ਇੱਕੋ ਗੱਲ ਕਹੀਦੀ, ਹੁਣ ਵੀ ਸਾਈ ਫੜੀ ਦੀ ਆ ਉਹਨਾਂ ਨੇ, ਭਾਜੀ ਇੰਨੇ ਪੈਸੇ ਲਵਾਂਗੇ, ਨਾ ਆਵਾਂਗੇ ਤੂੰ ਇੰਨੇ ਕੱਟ ਲਈ, ਇੰਨੇ ਪੈਸੇ ਟੀਮ ਨੂੰ ਦੇ ਦੀ, ਟੀਮ ਆ ਜਾਊਗੀ। ਉਹ ਇਹ ਨਹੀਂ ਆਖਣਾ ਪੈਸੇ ਬਦਲੇ ਕਿਸੇ ਤੋਂ, ਇਹ ਨਹੀਂ ਕਰਾਉਣੀ ਜ਼ਿੰਦਗੀ 'ਚ ਵੀ ਸਾਲਾ ਕੋਈ ਵਾਂਗਰੋਂ ਬਾਜ ਮਾਰੇ, ਓਏ ਮੱਖੀ ਤੂੰ ਪਾਲਾ ਦੇ ਅਰਸ਼ ਨਾਲ, ਬਾਜੂ ਛੋਲੇ ਵਾਲਾ ਨਾਲ ਹੈਪੀ, ਤੇ ਮੈਂ ਤੇ ਰਵੀ ਦਿਓਰਾ ਰੇਡਰ।
ਹਾਂਜੀ
ਤੇ ਉਹ ਸਾਨੂੰ ਪਹਿਲਾਂ ਜਦੋਂ ਅਸੀਂ ਗੱਡੀਆਂ ਡੱਕੀਆਂ ਜਾ ਕੇ, ਉਹ ਸਾਨੂੰ ਲਈ ਫਿਰਨ ਵੀ ਸਲਾਮੀ ਦੇਣੀ ਖਾੜੇ ਨੂੰ, ਅਸੀਂ ਪਾਲੇ ਨੂੰ ਘਲਾ ਦਈਏ ਕਦੀ ਅਰਸ਼ ਨੂੰ ਵੀ ਇਹਨੂੰ ਲੈ ਜਾਓ।
6 ਦੇ ਅੰਦਰ ਬਾਹਰ ਹੋਊਗਾ, 6 ਦੇ 5-7 ਮਿੰਟ ਉਧਰ ਹੋ ਜੇ ਤੇ 5 ਮਿੰਟ।
ਉਹ ਘੇਰੇ ਘੇਰੇ ਖਾੜੇ ਦੇ ਲਿਆਂਦਾ ਉਹਨਾਂ।
ਉਹ ਮੇਰੀ ਗੱਡੀ 'ਚ ਹੀ ਆ।
ਕੰਮ ਉਲਟ ਹੋ ਜਾਂਦਾ ਕੋਈ ਚੱਕਰ
ਦੂਜੇ ਬੰਨੇ ਕੌਂਕਿਆਂ ਦੀ ਟੀਮ ਜਿਹੜਾ ਉਹਨਾਂ ਦਾ ਰੇਡਰ ਸੀ ਉਹ ਜਾਫੀ ਲੱਗਾ, ਉਹ ਸਾਲਾ ਰਵੀ ਦਿਓਰੇ ਨੂੰ ਦੋ ਫੜ ਗਿਆ।
ਆ ਸਾਰੇ ਗੱਡੇ ਗਰਾਊਂਡ ਤੇ ਮੇਰੇ ਵਾਲੀ ਵੀ ਰਾਉਂਡ ਚ ਆਈ, ਮੈਂ ਤੈਨੂੰ ਚਾਬੀ ਫੜਾ ਦੂੰਗਾ।
ਰਵੀ ਨੂੰ ਮੈਂ ਕਿਹਾ ਵੀ, ਮੈਂ ਕਿਹਾ ਰਵੀ ਕਾਇਮ ਹੋ ਕੇ ਜਾਈ, ਆਂਦਾ ਆਪਾਂ ਬਾਈ ਕਾਇਮ ਆ। ਮੈਂ ਕਿਹਾ ਉਹ ਸਾਲਾ ਰਵੀ ਦਿਓਰੇ ਨੂੰ ਦੋ ਫੜ ਗਿਆ ਤੇ ਉਹ ਮੈਚ ਤੇ ਪਾਲਾ ਮੈਨੂੰ ਆਣ ਕਹਿੰਦਾ ਮਿੱਟੀ ਮਲਣ ਡਿਆ, ਭੈਣ ਚੋ ਸੈੱਟ ਹੋ ਕੇ ਪੈਣਾ।
ਅੱਛਾ ਚਲ ਤੂੰ ਆ ਜੀ, ਕੋਈ ਗੱਲ ਨੀ, ਬਾਕੀ ਅੱਗੇ ਬੰਦੇ ਨਾਲ ਕਰ ਲਾਂਗੇ ਨਾ ਆਖਿਆ ਸ਼ਨਾਰ ਨੂੰ।
ਉਹਨੇ ਜਾ ਕੇ ਬਾਂਹ ਫੜੀ, ਰੈਫਰੀ ਨੇ ਐ ਕਰਕੇ ਪਿਆ, ਆਂਦਾ ਕੀ ਹੋਇਆ?
ਫੋਨ ਕਰਦੇ ਮੱਸਿਆ ਬੰਦ ਕੀਤੀ ਉਹ ਵੀ ਆ ਜੀ ਵਿੱਚ।
ਮੈਂ ਕਿਹਾ 12.5 13 ਤੇ ਨੰਬਰ ਸੀ ਤੇ ਭੈਣ ਚੋ ਚੱਲ ਚੱਲੀਏ। ਉਹ ਮੈਨੂੰ ਕਹਿੰਦਾ, ਮੈਂ ਹੀ ਏਦਾਂ ਟੀ-ਸ਼ਰਟਾਂ ਲੈ ਕੇ ਮੂੰਹ ਜੇ ਉੱਤੇ ਵਿੱਚ ਦੀ ਨਿਕਲਦੇ, ਜਦੋਂ ਕਹਿੰਦਾ ਭਲਵਾਨ ਅਸੀਂ ਵਿੱਚ ਦੀ ਨਿਕਲਦੇ ਆਈਏ ਜਨਤਾ ਦੇ ਤੇ ਕਮੇਟੀ ਵਿਚਾਰੀ, ਅਸੀਂ ਤੇ ਰੋਣਾ ਰੋਣਾ ਆ, ਕਮੇਟੀ ਆ ਕੇ ਹੜ ਰੋਈ ਜਾਵੇ, ਭਾਜੀ ਆ ਕੀ ਕਰਤਾ ਆ ਕਿ ਸਾਡਾ ਮੇਲਾ ਹੀ ਖਰਾਬ ਹੋ ਗਿਆ।
ਬਸ ਕਲਾਕਾਰ ਹਟ ਗਿਆ, ਉਹਨਾਂ ਸਿੱਧਾ ਫੋਨ ਹੀ ਕਰਨਾ ਕੋਈ 10-15 ਮਿੰਟ ਤਾਈਂ। 6 ਵਜੇ ਤੋਂ ਪਹਿਲਾਂ ਪਹਿਲਾਂ ਤਾਂ ਫੋਨ ਆਇਆ ਖੜਾ ਆਪਾਂ ਨੂੰ।
ਸਾਡੀਆਂ ਦਾ ਬਾਹਰੋਂ ਫੋਨ ਬੜੇ ਆਉਣ ਡਿਆ ਸੀ ਵੀ ਫਲਾਂ ਸ਼ਾਮਾਂ ਨੂੰ ਫਲਾਣੇ ਤੇ ਇੰਨੇ ਪੈਸੇ ਲਾ ਦਿਓ, ਸ਼ਾਮਾਂ ਨੂੰ ਫਲਾਣੇ ਤੇ ਇੰਨੇ ਪੈਸੇ ਲਾ ਦਿਓ।
6 ਵਜੇ 10 ਮਿੰਟ ਪਹਿਲਾਂ ਰੈਡੀ ਚਾਹੀਦਾ ਮੇਰੇ ਆਪਣਾ ਵਾ ਪਿੰਡ ਦਾ ਕੰਮ ਤੇ ਆਪਾਂ ਲੇਟ ਹੁੰਦੇ ਆ ਨਾ।
ਹੁੰਦਾ ਹੀ ਆ ਉਹ।
ਮੈਂ ਕਿਹਾ ਅਸੀਂ ਹੁਣ ਭਾਜੀ ਕੋਈ ਨਿਕਲ ਕੇ ਗੱਡੀਆਂ ਲੈ ਲੂਗੇ ਤੇ ਮੈਂ ਵੀ ਪਰੇ ਕੇ ਜਾ ਕੇ ਟੈਂਕੀ ਇੱਕ ਤੇ ਉੱਥੇ ਪੌੜੀਆਂ ਲਾਉਣ ਡਿਆ। ਮੈਂ ਕਿਹਾ ਆਜੋ ਹੁਣ ਇੱਥੇ ਹੀ ਲਾ ਲਈਏ 10 ਮਿੰਟ।
ਕਈ ਵਾਰੀ ਅਜੇ ਆ 2 ਸਾਲ ਪਹਿਲਾਂ ਘਰਿਆਲੇ ਹੋ ਗਈ ਸਾਡੇ ਨਾਲ, ਨੰਗਲ ਲੰਬੀਆਂ ਵਾਲਾ, ਕਮਲ ਨਵੇਂ ਪਿੰਡ ਗਿਆ, ਅਸੀਂ ਸਾਰੇ ਖੇਡਣ ਦਾ 9-1 ਨੰਬਰ ਹੋ ਗਏ, 9 ਸਾਡੇ 1 ਤਾਬੇ ਦਾ। ਤੇ ਉਦੋਂ ਅੰਬਾ ਵੀ ਨਵਾਂ ਨਵਾਂ ਸੀ ਸਾਡੇ ਨਾਲ, ਤੇ ਨਾਲ ਸਾਡੇ ਆ ਆਪਣਾ ਗੋਪੀ ਕੈਰੋ ਮੈਨੂੰ ਆਣ ਕਹਿੰਦਾ ਤੁਸੀਂ ਫੇਰ ਅਗਲੇ ਮੈਚ 'ਚ ਕਰੜਾ ਮੈਚ ਆ ਗਿਆ, ਤੁਸੀਂ ਫੇਰ ਉਹ 'ਚ ਪਾ ਲੈਣੀਆਂ ਤੇ ਇਹ 'ਚ ਸਾਨੂੰ ਪਾ ਲੈਣ ਦਿਓ। ਮੈਂ ਕਿਹਾ ਚੱਲ ਫਿਰ ਪਾ ਲਓ ਸਰ, ਵਧੀਆ।
ਹੂੰ।
ਅਸੀਂ ਬੈਠੇ ਗੱਲਾਂ ਬਾਤਾਂ ਮਾਰਨ ਡਏ, ਨੰਗਲ ਲੰਬੀਆਂ ਵਾਲਾ ਵੀ ਬਾਹਰ ਆ ਗਿਆ, ਕਮਲ ਵੀ ਟੀ-ਸ਼ਰਟ ਪਾ ਲਈ, ਅਸੀਂ ਜ਼ਮਾਨਾ ਟੱਕਰੇ ਸਾਰੇ, ਇੰਦਰਪਾਲ ਵੀ ਸਾਡੇ ਮਗਰ ਬੈਠਾ ਕੋਚ ਉਹਨਾਂ ਦਾ, ਤੇ ਗੱਲਾਂ ਕਰਨ ਡਏ।
ਹਾਂ।
ਤੇ ਜਦੋਂ ਲਾਸਟ ਕੌਡੀ ਤੇ ਨਾ ਕਾਕਾ ਆਣ ਕਹਿੰਦਾ ਭਲਵਾਨਾ ਇਹ ਤੇ ਜਿੱਤ ਹਾਰ ਜੇ ਸਾਡੀ। ਅੰਬਾ ਕੌਡੀ ਪਾਉਣ ਗਿਆ, ਤੋਤੇ ਨੇ ਫੜ ਲਿਆ ਆਪਣੇ ਰਾਣੀ ਬਲਈਏ ਨੇ, ਤੋਤਾ ਤਾਬੇ ਨਾਲ ਸੀ, ਉਹ ਜਿੱਤ ਗਏ ਅੱਧੇ ਦੇ।
ਹਾਂ ਹਾਂ।
ਬਾਬੇ ਸਾਨੂੰ ਗਾਲਾਂ ਕੱਢਣ, ਭੈਣ ਚੋਦਾਂ ਨੇ ਜਾਣ ਕੇ ਮੈਚ ਹਰਾਤਾ।
ਆਹੋ, ਤੁਸੀਂ ਬਹਿ ਗਏ ਉੱਠ ਕੇ ਸਾਰੇ।
ਅਸੀਂ ਬਾਬੇ ਦੇ ਬਹਿ ਗਏ ਸਾਰੇ, ਤੇ ਅਸੀਂ ਤਾਂ ਬਹਿ ਗਏ ਵੀ ਨੰਬਰ 9-1 ਹੋ ਗਏ, ਚੱਲ ਬਹਿ ਜਾਓ। ਲੈਂਦਾ ਤੂੰ ਵੀ ਤਾਂ ਰੋਜ਼ ਕੌਡੀ ਵਾਲਾ ਹੀ ਆ ਭਾਜੀ।
ਆਹ।
ਤੇ ਉਹ ਉਦੋਂ ਹੱਸ ਭੈਣੇ ਕਰਕੇ ਗਾਂਹ ਗਏ। ਕਈ ਵਾਰੀ ਨਹੀਂ ਪਤਾ ਲੱਗਦਾ, ਕਈ ਵਾਰੀ ਫੈਡਰੇਸ਼ਨ ਨੇ ਬੇਇੱਜ਼ਤੀ ਬੜੀ ਕਰਨੀ ਆ, ਯਾਰ ਰੇਡਰ ਨਹੀਂ ਹੈਗਾ, ਤੂੰ ਦੋ ਕੌਡੀਆਂ ਪਾ ਲਈ, ਇੱਕ ਪਾ ਲਈ।
ਹੂੰ। ਆ ਵਿੱਚ ਤੇ ਆ।
ਤਾਜਾ ਮੈਨੂੰ ਆਣ ਕਹਿੰਦਾ ਭਾਜੀ ਚੱਲ ਤੂੰ ਏਦਾਂ ਕਰ, ਦੋ ਕੁ ਪਾ ਲਈ, ਮੈਂ ਜ਼ੋਰ ਮਾਰ ਲੂੰਗਾ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਸਹੀ ਆ। ਤੇ ਮੈਂ ਪਹਿਲਾਂ ਵਿੱਚ ਹੀ ਨਾ ਜਾਵਾਂ। ਹਾਂ, ਮੈਚ ਸ਼ੁਰੂ ਹੋ ਗਿਆ, ਉਹਨਾਂ ਆਪਣਾ ਮੈਚ ਸ਼ੁਰੂ ਕਰਾਉਣ ਲੱਗੇ, ਫਿਰ ਉਹਨਾਂ ਇੰਟਰੋਡਕਸ਼ਨ ਜੀ ਸ਼ੁਰੂ ਕਰਤੀ ਵੀ ਚੱਲ ਆ ਹੀ ਜਾਵੇ ਵਿੱਚ, ਟਾਈਮ 2 ਮਿੰਟ ਲੰਘ ਜੇ।
ਹਾਂ, ਟਾਈਮ 2 ਮਿੰਟ ਮਿਲ ਜੇ।
ਤੇ ਕਰਦਿਆਂ ਕਤਰਦਿਆਂ ਮੈਂ ਵਿੱਚ ਚਲ ਗਿਆ, ਤੇ ਤਾਜਾ ਮੈਨੂੰ ਆਖਿਆ ਜ਼ੋਰ ਮਾਰੂ, ਤਾਜਾ ਮਾਮਾ ਜੱਫੇ ਖਾ ਗਿਆ ਤੇ ਮੈਂ ਸਪਲੈਂਡਰ ਜਿੱਤ ਗਿਆ ਪੁਆਧੜੇ। ਸਾਰੀ ਸ਼ਾਹਕੋਟ ਦੀ ਟੀਮ ਪਾਲਾ ਤੇ ਉਧਰ ਉਹਨਾਂ ਨੂੰ ਕੈਂਠੇ ਜਦੋਂ ਬੈਸਟਾਂ ਨੂੰ।
ਹੂੰ
ਉਹਦੇ ਨਾਲ ਸਾਡੇ ਨਾਲ ਮੁੰਡਾ ਬਠਿੰਡੋਂ ਤੇ ਉਹ ਮੈਨੂੰ ਕਹਿੰਦਾ ਭਲਵਾਨਾ ਅੱਜ ਜ਼ੋਰ ਮਾਰਨਾ ਈ। ਮੈਂ ਕਿਹਾ ਗਰਮੀ ਬੜੀ ਸਾਲਿਆ, ਕਿਤੇ ਮਰਾਣਾ ਦੀ ਜ਼ੋਰ ਮਰਾਉਂਦਾ ਮਰਾਉਂਦਾ ਮੈਂ ਸਾਲਿਆ ਸੇਕ ਬੜਾ ਈ। ਤੇ ਅਸੀਂ ਉੱਥੇ ਗਏ ਤੇ ਮੈਨੂੰ ਦਿਆਲਪੁਰੀਆ ਦੂਜਾ ਮੁੰਡਾ ਰੇਡਰ, ਕੀ ਉਹਦਾ ਨਾਂ ਆ, ਬਿੱਲਾ, ਕਹਿੰਦਾ ਭਾਜੀ ਮਾਰਾਂ ਜ਼ੋਰ? ਮੈਂ ਕਿਹਾ ਮਾਰ ਲਾ, ਮੈਂ ਕਿਹਾ ਆਪਾਂ ਨੂੰ ਗਰਮੀ ਬੜੀ ਆ, ਮੈਂ ਇੱਦਾਂ ਉਹਨੂੰ ਆਖੀ ਜਾਵਾਂ, ਮੈਂ ਕਿਹਾ ਮਾਰ ਲਾ ਜ਼ੋਰ। ਤੇ ਮੈਨੂੰ ਗੁਰਦਿੱਤਾ ਕਹਿੰਦਾ ਭਲਵਾਨਾ ਆਪ ਕੌਡੀ ਪਾ। ਪਹਿਲਾਂ ਦੀਪ ਆਂਦਾ ਮੈਂ ਮਾਰਨਾ, ਦੀਪ ਦੋ ਕੌਡੀਆਂ ਗਿਆ, ਪਹਿਲੀ ਕੌਡੀ ਜੱਫਾ ਖਾ ਗਿਆ, ਦੂਜੀ ਕੌਡੀ ਸਿੰਗੇ ਤੱਕ ਬੜਾ ਭਿੜ ਕੇ ਆਇਆ।
ਹੂੰ।
ਦੀਪ ਆਂਦਾ ਭੈਣ ਚੋ ਸਾਹ ਬੜਾ ਚੜ੍ਹਨ ਦਿਆ, ਅਸੀਂ ਆਸਟ੍ਰੇਲੀਆ ਤੋਂ ਆਏ ਹਾਂ। ਤੇ ਉਹ ਮੈਨੂੰ ਕਹਿੰਦਾ, ਗੁਰਦਿੱਤ ਕਹਿੰਦਾ ਨਹੀਂ, ਗੁਰਦਿੱਤ ਨੇ ਚੱਲ ਬਿੱਲਾ ਨਹੀਂ ਕਿਤੇ ਜ਼ਿਆਦਾ ਵੇਖਿਆ ਉਹ ਖੇਡਦਾ ਜਾਂ ਹੋ ਜਾਂਦਾ ਕਈ ਵਾਰੀ, ਨਹੀਂ ਕਹਿੰਦਾ ਤੂੰ ਆਪ ਪਾ ਕੌਡੀ। ਉਹ ਸਾਲਾ ਮੇਰੇ ਤੋਂ ਧੱਕੇ ਨਾਲ ਹੀ ਪਵਾਈ ਗਿਆ ਤੇ ਬੈਸਟ ਨਿਕਲ ਗਈ ਗੱਡੀ ਤੇ। ਕਈ ਵਾਰੀ ਕੁਦਰਤੀ ਵੀ ਹੋ ਜਾਂਦਾ, ਕਈ ਵਾਰੀ ਬੰਦਾ ਇਰਾਦਾ ਬਣਾ ਕੇ ਜਾਂਦਾ ਵੀ ਅੱਜ ਜ਼ੋਰ ਮਾਰਨਾ ਮਾਰਨਾ ਬੈਠ ਨੂੰ, ਹਾਂ ਉਦੋਂ ਹੁੰਦਾ ਨਹੀਂ।
ਆਹੋ, ਜਦੋਂ ਸੋਚਿਆ ਹੋਵੇ ਨਾ ਵੀ ਆਹ ਕੰਮ ਕਰਨਾ, ਉਦੋਂ ਨਹੀਂ ਹੁੰਦਾ।
ਇਹ ਕਿਸਮਤ ਹੈ, ਕਈ ਵਾਰੀ ਲੱਕ ਆ। ਉਹਦਾ ਬਟਨ ਨੱਪਣ ਵਾਲਾ ਕੰਮ ਸੀਗਾ ਵੀ ਪਕਾ
ਜਾਂ ਅੱਜ ਦਾ ਸਵਰਾਜ ਨਹੀਂ ਹੁੰਦੇ ਪਹਿਲਾਂ, ਮੈਂ ਦੁਬੜੀ ਪਹਿਲਾਂ ਲੋਅਰ ਦੇ ਵਿੱਚ ਹੀ ਆ ਗਏ।
ਆ ਉਹ ਤਾਂ ਪਹਿਲੇ ਸਖਰਾਜ ਤੇ ਲੋਅਰ ਚ ਜਾਂਦੇ ਦੋ ਤਿੰਨ ਵਾਰੀ ਇੱਥੇ ਆਪਣੇ ਏਰੀਏ 'ਚ ਹੀ ਕਹਿੰਦੇ ਖਲੋਤਾ ਹੀ ਕੋਲ ਜੱਫੇ ਪਾ ਕੇ ਮੈਚ ਜਿਤਾ ਕੇ ਲੈ ਗਿਆ।
ਆ ਜਦੋਂ ਪਤਾ ਨਾ ਮੇਰੀ ਟੀਮ ਹਾਰਨ ਡਈ ਆ, ਉਦੋਂ ਹੀ ਜਾਂਦੇ।
ਇੱਕ ਵਾਰੀ ਫਰੰਦੀਪੁਰ ਨੇ ਵਿੱਚੇ ਲਾਏ ਰਾਜੋ ਕੇ।
ਹਾਂ,
ਮੈਂ ਉਦੋਂ ਆਪਣੇ ਰਵੀ ਹੁਣਾਂ ਨਾਲ ਮੇਲਾ ਵੇਖਣ ਜਾਂਦਾ ਹੁੰਦਾ ਸੀ ਆਪਣਾ, ਜਦੋਂ ਘਰਿਆਲੇ ਰਹਿੰਦੇ ਸੀ।
ਘਰਿਆਲੇ ਰਹਿੰਦੇ ਆ ਵੀ ਉਹ ਖੇਡਣ ਗਏ ਤੁਸੀਂ, ਜੈਮਲ ਜੁਮਲ ਹੁੰਦੇ ਸਾਰੇ।
ਆਹ ਚੱਲ ਇਹ ਉਹਨਾਂ ਵੀ ਭਲਵਾਨ ਜੀ ਇਹਦੇ ਆਹ ਲੈ ਜਾਓ। ਨਹੀਂ ਉਦੋਂ ਜੈਮ ਹੋਣ ਤੋਂ ਬਾਅਦ ਇਹ 2008 ਦੀ ਗੱਲ ਹੈ ਮੇਰੇ ਖਿਆਲ ਨਾਲ, 9 ਦੀ ਗੱਲ ਆ, 8 ਸਾਲ ਮੈਂ ਘਰਿਆਲੇ ਨਹੀਂ ਹਾਂ।
ਅੱਛਾ। ਹਾਂ
ਤੇ ਮੈਂ ਕਿਹਾ ਭਲਵਾਨ ਜੀ ਲੈ ਜਾਓ ਨਾਲ, ਕਹਿੰਦੇ ਚੱਲ ਚੱਲੀਏ ਅਸੀਂ ਮੇਲਾ ਵੇਖ ਕੇ ਆਉਂਦੇ ਹਾਂ।
ਹਾਂ।
ਕੱਦੀ ਕਹਿੰਦਾ ਭੈਣ ਚੋਦਾ ਉਦੋਂ ਫੜਨਾ ਹੀ ਪ੍ਰਾਹੁਣੇ ਜਦੋਂ ਭੈਣ ਚੋਦਾ ਅੱਗੇ ਰਹਾ ਕੇ ਘਰ ਨੂੰ ਘਲਾ ਘੱਤਿਆ। ਇਹਨੇ ਕੁੜਤਾ ਪਜਾਮਾ ਪਾਇਆ ਨਹੀਂ, ਇਸ ਤਰ੍ਹਾਂ ਹੀ ਕੁੜਤਾ ਪਜਾਮਾ ਲਾਤਾ। ਢੇਰੀ ਵਾਲੇ ਮੈਚ ਹੁੰਦੇ ਸੀ, ਇਹਨੇ ਪਿਛਲੇ ਬੰਨੇ ਹੀ ਸਿੰਗਿਆਂ ਦੇ ਇਹਨੇ ਇਦਾਂ ਹੀ ਲਾ ਕੇ ਤੇ ਕੱਛਾ ਇੱਕ ਥੱਲੇ ਪਾਇਆ, ਇੱਕ ਕਿਸੇ ਦਾ ਫੜ ਕੇ ਚੜਾ ਕੇ ਚਲ ਗਿਆ।
ਹਾਂ ਹਾਂ,
ਇਹਨੇ ਜਾ ਕੇ 2 ਰੁਪਏ ਫੜ ਕੇ ਤੇ ਮੈਚ ਜਿੱਤ ਗਏ। ਕਈ ਵਾਰੀ ਨਹੀਂ ਸਾਲਾ ਚੱਕਰ ਸਮਝ ਆਉਂਦੀ, ਕਈ ਵਾਰੀ ਵੈਸੇ ਕੁਦਰਤੀ ਬੰਦਾ ਚੱਲ ਜਾਂਦਾ, ਬੋਡੀ ਮਹਾਰਾਜ ਫਲ ਦੇ ਦਿੰਦਾ।
ਗੇਮ ਤੇ ਪਾਲੀ ਦੀ ਬੜੀ ਵਧੀਆ ਸਾਲਾ ਮੈਨੂੰ ਡੰਡ ਮਾਰੀ।
ਹਾਂ, ਮੇਰੀ ਬਾਪ ਜਦੋਂ ਅਸੀਂ ਤੁਹਾਡੇ ਤੋਂ ਅਸੀਂ ਦੋ ਕੁ ਮੈਚ ਜਿੱਤ ਕੇ, ਇੱਕ ਇੱਥੇ ਦੁੱਬਲੀ ਤੇ ਇੱਕ ਆਹ ਬੀਬੀਪੁਰੇ, ਤੇ ਸਾਨੂੰ ਇਹ ਖੜਦੇ ਨਹੀਂ ਹੁੰਦੇ ਮੈਚਾਂ ਤੇ ਵੱਡੇ ਬੰਦੇ
ਹਾਂ ਹੈਲੋ, ਮੈਂ ਪਿੰਡ ਹੀ ਆ।
ਖਾਲੀ ਮਾਲੀ ਖੜੀਆਂ ਨਾ ਮਲ ਮਲ।
ਹੈਂ।
6 ਵਜੇ ਪੂਰੇ ਨੈਟ 6 ਵਜੇ ਦਾ ਗਰਾਊਂਡ ਦੀ ਐਂਟਰੀ ਆ।
ਤੇ ਬਾਬੇ ਸਾਨੂੰ ਆਂਦੇ, ਬਾਬੇ ਮੁੜ ਕੇ ਵੱਡਿਆਂ ਨੂੰ ਆਂਦੇ ਵੀ ਭੈਣ ਜਦੋਂ ਹੋਰ ਤੁਸੀਂ ਇਹਨਾਂ ਦੇ ਕੀ ਟਰਾਇਲ ਲੈਣੇ ਆ,
ਹਾਂ।
ਨਹੀਂ, 6 ਵਜੇ ਹੋ ਜਾਣਾ, 6 ਵਜੇ ਆ ਹੀ ਜਾਇਓ ਤੁਸੀਂ।
ਤੇ ਏਡੀ ਵਧੀਆ ਟੀਮ ਹੈ। ਉਦੋਂ ਇਹ ਪੂਰੇ ਜ਼ਿਆਦੇ ਨਾਲ ਹੀ ਸਾਰੇ ਰੇਡਰ ਜਾਫੀ ਪੂਰਾ ਸਿਰੇ ਦੇ ਕੰਮ ਆਪਣੇ ਏਰੀਏ 'ਚ। ਤੇ ਕੁਦਰਤੀ ਜਿੱਦਾਂ ਇਹ ਢਿੱਲੇ ਆਏ ਹੋਣੇ ਵੀ ਨਿੱਕਿਆਂ ਨਾਲ ਮੈਚ ਆ, ਅਸੀਂ ਜਿੱਦਾਂ ਭਲਵਾਨ
ਹੂੰ ਹੂੰ। ਢਿੱਲੇ ਢਿੱਲੇ ਆ ਉਧਰ।
ਮੋਟਰਸਾਈਕਲ ਹੈ ਨਹੀਂ ਕੋਈ?
ਮੰਨੇ ਦੀ ਗੱਲ ਹੁਣ ਕਰੜੇ ਹੋ ਜਾਣਾ ਵੀ ਵੱਡਿਆਂ ਨਾਲ ਮੈਚ ਆ, ਕਿਤੇ ਛੱਤਰ ਪਊਗਾ।
ਹਾਂ।
ਤੇ ਉੱਠ ਗਏ
ਇਸ ਵਾਰ ਯੂਰੋ ਕੈਂਟ ਪਲੱਸ ਸ਼ਾਇਦ ਮੇਰੇ ਕੋਲ ਹੋਊਗਾ।
ਭੈਣ ਚ ਦੋ ਜਣੇ ਆ ਗਏ, ਚਾਰ ਜਣੇ ਰਾਹ ਜਾਂਦੇ।
ਹਾਂ।
ਜੱਫਾ ਤਾਂ ਅਸੀਂ ਇੱਕ ਪੈ ਜਾਣਾ ਰਬੜੀ, ਉਹਨਾਂ ਜੱਫਾ ਨਹੀਂ ਖਾਣਾ ਦੋਵੇਂ।
ਗਰਮੀ ਕਿਉਂ ਨਹੀਂ ਖਾਂਦੇ ਨਾ ਇਹ?
ਉਹ ਨਹੀਂ, ਅਸਲ 'ਚ ਨਾ ਬੰਦੇ ਕਾਇਮ ਬਹੁਤ ਸੀ।
ਹੂੰ।
ਇੱਕ
ਜਾਨ
ਕਾਇਮ ਬੜੇ ਆ।
ਉਦੋਂ ਨਾ
ਉਦੋਂ।
ਹੂੰ।
ਚਲੋ ਪਤਾ ਨਹੀਂ ਰੱਬ ਵੱਲੋਂ ਜੋ ਮਰਜ਼ੀ ਕਰ ਲਓ, ਜੀਦਾਰੀਆਂ ਬੜੀਆਂ ਸੀ।
ਸਹੀ ਗੱਲ ਆ।
ਭਲਵਾਨ ਕੱਦੀ ਤੇ ਭਲਵਾਨ ਤਾਬਾ, ਮੈਂ ਅੱਖੀਂ ਵੇਖਿਆ ਇੱਕ ਵਾਰੀ ਪੱਧਰੀ ਤੇ ਇੱਕ ਵਾਰੀ ਮੱਦਰੀ।
ਆ ਹੂੰ ਹੂੰ
ਮੱਦਰੀ ਇਹਨਾਂ ਨੇ ਦੋਵਾਂ ਨੇ ਢੇਰੀ ਵਾਲੀਆਂ 40 ਕਬੱਡੀਆਂ ਪਾਤੀਆਂ। ਢੇਰੀ ਵਾਲੀ ਕਬੱਡੀ ਭਲਵਾਨ ਜੀ ਸਰਕਲ ਨਾਲ ਤੇ ਕੋਈ ਉਹਦਾ ਚੱਲ ਮੇਲ ਹੀ ਨਾ ਲਾ ਲਓ।
ਮੇਲ ਨਹੀਂ। ਹਾਂ,
ਸਰਕਲ ਦਾ ਕਦੀ ਜਰਾਫੀ ਬਾਹਰ ਹੋ ਗਿਆ ਏ, ਕਦੀ ਡਬਲ ਟੱਚ ਹੋ ਗਿਆ ਏ, ਕਦੀ ਸੇਫ ਟੱਚ ਵੱਜ ਗਿਆ ਏ, ਹਨਾ।
10 ਚ ਦੋ ਤਿੰਨ ਜ਼ੋਰ ਲੱਗਦਾ ਡਾਣ
ਤੇ ਉਹਦਾ ਤੇ ਇਹ ਹੁੰਦਾ ਸੀ ਨਾ ਵੀ ਇਹ ਭਿੜਨਾ ਹੀ ਹੈ, ਭਿੜਨਾ ਸਿੰਗੇ ਤੱਕ।
ਐਂਡ ਤਾਂ ਸਟਰਗਲ ਹੋਣੀ ਹੋਣੀ।
ਮਾੜਾ ਮਾੜੇ ਤੋਂ ਮਾੜਾ ਰੇਡਰ ਵੀ ਚੱਲ ਜੂਗਾ, ਜਾਫੀ ਵੀ ਚੱਲ ਜੂਗਾ, ਤੇ ਤਾਂ ਵੀ ਤੈਨੂੰ ਮਿੰਟ
ਆ ਜਾ ਬਹੁਤ।
ਮੋੜੇ ਚਾਰ ਮਾਰਨੇ ਹੀ ਪੈਣੇ।
ਡੇਢ ਮਿੰਟ ਤਾਂ ਲੱਗਣਾ ਹੀ ਆ ਨਾ ਕੌਡੀ ਭਿੜ ਕੇ ਆਉਂਦਿਆਂ ਸਿੰਗੇ ਤੱਕ। ਮਿੰਟ ਤਾਂ ਇੱਕ ਲੱਗਣਾ ਹੀ ਆ ਪੂਰਾ, ਉਹ ਵੀ ਭਿੜ ਕੇ ਆਉਂਦੇ ਸੀ, ਭਾਵੇਂ ਮਾੜੇ ਤੋਂ ਮਾੜਾ ਹੀ ਜਾਫੀ ਨੇ ਫਿੱਟ ਵੀ ਚੱਲ ਜੇ। ਤੇ ਉਦੋਂ ਵੀ ਲੋਕ ਜਦੋਂ ਭਲਵਾਨ ਆਪਣਾ ਸੰਘਾ ਉਹ ਸੈਦੋ ਗਿੰਦਰਪੁਰ ਵਾਲਾ
ਹਾਂਜੀ ਭਗਵਾਨ ਜੀ।
ਹਾਂ
ਭਲਵਾਨ ਕੰਦੀਪੁਰੀਆ ਟੁੱਟ ਕੇ ਆਇਆ ਉਹਨਾਂ ਨਾਲ ਸਾਡੇ ਨਾਲ ਪਟਿਆਲੇ 'ਚ, ਤਿੰਨੇ ਗਏ ਵਾਰੀ ਵਾਰੀ, ਤੇ 13 ਕਬੱਡੀਆਂ ਲਗਾਤਾਰ ਇਕੱਲਾ ਹੀ ਪਾ ਗਿਆ ਢੇਰੀ ਵਾਲੀ।
ਹਾਂ, ਹੂੰ
ਤੇ ਇਹਨੇ ਤਾਬੇ ਨੇ ਤੇ ਭਲਵਾਨ ਕੱਦੀ ਨੇ ਪੱਧਰੀ ਆ 25 ਖਣੀ 2300 ਨੂੰ ਉਹ ਮੇਲਾ ਹੁੰਦਾ।
ਹਾਂ, ਦਿਲ ਹੀ ਬੜਾ ਸੀ ਜੋ ਮਰਜੀ।
ਉਦੋਂ ਤੋਂ ਪਹਿਲਾਂ ਮੈਂ ਕੌਡੀ ਨਹੀਂ ਸੀ ਪੈਂਦਾ ਹੁੰਦਾ, ਕੌਡੀ 'ਚ ਮੇਰਾ ਰੁਝਾਨ ਹੀ ਹੈ ਨਹੀਂ ਕਦੀ। ਮੈਂ ਉੱਥੇ BSF ਸਕੂਲੇ ਪੜ੍ਹਦਾ ਸੀ, ਸਾਡਾ ਤਾਂ ਕੰਮ ਹੀ ਸ਼ਹਿਰੀਆਂ ਵਾਲਾ ਸੀ ਵੀ ਆਰਾਮ ਨਾਲ ਉਹਨਾਂ ਨਾਲ ਰਹਿਣਾ, ਉਹਨਾਂ ਨਾਲ ਪੜ੍ਹਨਾ, ਸ਼ਾਮਾਂ ਨੂੰ ਟਿਊਸ਼ਨ ਚੱਲ ਜਾਣਾ ਆਰਮੀ ਸਕੂਲ 'ਚ।
ਹਾਂ ਹਾਂ, ਹੂੰ
ਮੈਂ ਕੌਡੀ ਦਾ ਕਦੇ ਸੁਪਨਾ ਵੀ ਨਹੀਂ ਲਿਆ। ਉਦੋਂ ਮੈਨੂੰ ਆਪਣੇ ਪਿੰਡ ਦੇ ਮੁੰਡੇ ਲੈ ਗਏ ਉੱਥੇ ਪੱਧਰੀ।
ਨਹੀਂ, ਉਹ ਬਾਈ ਕਹਿੰਦੇ ਕੋਈ ਆ।
ਉਦੋਂ ਮੈਂ ਮੈਚ ਵੇਖਿਆ ਤਾਂ ਇੰਨੇ ਛਿੱਤਰ ਖੜਕੇ ਇਹਨਾਂ ਦਾ, ਇੰਨਾ ਦਿਨਾਂ 'ਚ ਭਲਵਾਨ 40 ਕਬੱਡੀਆਂ ਇੰਨਾ ਦਿਨਾਂ 'ਚ ਗਰਮੀ 'ਚ ਕੱਲੇ ਨੂੰ ਕੱਲੇ ਵਾਲੀਆਂ।
ਕੱਲੇ ਨੀ ਕੱਲਾ ਉਹਦਾ ਕੰਮ ਬੜਾ ਹੋਣਾ, ਜ਼ਿਆਦਾ ਕੰਮ ਹੋਈ।
ਕੱਦੀ ਗਈ ਨਾ ਮੰਨ ਲਓ ਵੀ ਕਰਾਂ ਰਾਤ ਨੂੰ ਡਿਊਟੀ
ਤੇ ਉਦੋਂ ਇਹ ਆਪਣੇ ਬੰਦੇ ਇੱਧਰ ਸਰਕਲ 'ਚ ਲੱਗੇ ਰਹੇ, ਭਲਵਾਨ ਹੋਣੀ ਇੱਧਰ ਆਪਣੇ ਏਰੀਏ 'ਚ ਲੱਗੇ ਰਹੇ।
ਅੱਛਾ।
ਇਹ ਦੁਆਬੇ ਨੂੰ ਨਿਕਲੇ ਹੁੰਦੇ ਤੇ ਇਹਨਾਂ ਦੇ ਕੰਮ ਤਾਂ ਦਾ ਹੋਣਾ ਸੀ।
ਹੂੰ।
ਕੱਦੀ ਨੇ ਕਈ ਰਾਤ ਨੂੰ ਜਿਹੜਾ ਮਤਲਬ।
ਸਹੀ ਗੱਲ।
ਬਲੌਗ ਚ ਲੈ ਆ ਸਾਨੂੰ ਵੀ ਭਰਾ।
ਹਾਂ ਵੇ ਲਿਆਂਦਾ ਲਿਆਂਦਾ ਭਾਜੀ।
ਲੱਗੇ ਬੰਦਾ
Makhan Makhi ਕਲਾਂ ਵਾਲੇ ਸਰਦਾਰ ਮਲੂਕ ਆਪਣਾ ਵੀਰ ਬੱਲੀ, ਨਾਲ ਸਰਦਾਰ ਸ਼ਿੰਗਾਰ ਸਿੰਘ ਜੀ ਚੇਅਰਮੈਨ ਤੇ ਨਾਲ ਕਹਿੰਦੇ ਚਰਨਜੀਤ ਬੈਠਾ USA ਦੇ ਵਿੱਚ। ਉਹਨਾਂ ਵੱਲੋਂ
ਥੋੜਾ ਯਾਰ।
ਬਹੁਤ ਵੱਡੇ ਪਿਆਰ ਦੇ ਪਹੁੰਚ ਕੀਤੇ ਆ ਔਰ ਗੱਲਾਂ ਤੇ ਥੋੜੀਆਂ ਵੀਡੀਓ ਅੱਜ ਦੇ ਵੱਡੇ ਮੇਲੇ ਦੀਆਂ ਇਹ ਚਰਚੇ ਹੋਣਗੇ ਮਲੂਕ। ਪਹਿਲਾਂ ਦੱਸਿਆ ਵੀ ਬੱਗਰ ਤੋਲਦੀਆਂ ਨੇ ਵੀ ਮਲੂਕ ਭਰਾ ਸਾਡੇ ਨੇ ਬਹੁਤ ਪਿਆਰ ਭੇਜਿਆ।
ਲੱਗੇ ਬੰਦਾ
ਸਿੰਘ ਜੀ ਸਰਪੰਚ ਸੁਭਰਾਵਾਂ ਵਾਲੇ, ਉਹਨਾਂ ਵੱਲੋਂ ਬੜਾ ਪਿਆਰ ਆਇਆ। ਔਰ ਮੇਰੀ ਬੇਨਤੀ ਹੈ ਜੀ,
ਹੁਣ ਚੰਗਾ ਪਾਲਾ ਨੂੰ ਸਾਲਿਆ।
ਜਲਦੀ ਨਾਲ ਗਰਾਊਂਡ ਦੇ ਵਿੱਚ ਆਉਣਗੇ ਕਿਉਂਕਿ ਲੋਕ ਕਬੱਡੀ ਵੇਖਣ ਦੇ ਲਈ ਆਏ ਆ। ਇਹ ਅੱਜ ਠਾਠਾਂ ਮਾਰਦਾ ਇਕੱਠ, ਇਹ ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ। ਔਰ ਸਾਡੇ ਸੈਂਡੂ ਦੇ ਸਰਪੰਚ ਸਾਹਿਬ ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ। ਸਰਦਾਰ ਸੁਖਦੇਵ ਸਿੰਘ ਅੰਜਾ ਇਹ ਨੱਚਣਾ ਤੇ ਅੱਜ ਨੱਚ ਵੀ ਘਰੇ ਜਾ ਕੇ ਚੁੱਲ੍ਹੇ 'ਚ ਲੱਤ ਮਾਰੀ ਨਾ। ਅੱਜ ਮੈਚ ਕਾਹਦਾ ਹੋਣਾ ਹੈ?
ਇੱਧਰ ਆਇਆ ਬਣਾਉਣਾ ਵੀਡੀਓ, ਆ ਜਾ ਇੱਧਰ ਤੇ।
ਹਿੰਦ ਪਾਕ ਦੀ ਕਹਿੰਦੇ ਅੱਜ ਬੱਗਰ ਦੇ ਨਿੱਕੇ ਦੇ ਆਏ ਆ।
ਕਰਨ ਦਾ ਆ।
ਨਾਲੇ ਰਵਾਨੀ ਨਿਸ਼ਾਨੀ ਗਾੜੀ ਨਾ।
ਅਰੇ ਨਾ ਨਾ ਚੱਕਰ ਨਹੀਂ ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਕਿਹੜੀ ਕਿਹੜੀ ਟੀਮ ਹੈ? ਹਾਂਜੀ।
ਸਭ ਤੋਂ ਹੈਡ ਪੁਰਾਣੇ ਅੱਜ ਵੀ ਉਦਾਂ ਹੀ ਚੱਲੀ ਜਾਂਦੇ ਜਿੱਦਾਂ ਪਹਿਲਾਂ
ਹੋਰ ਭਾਈ ਠੀਕ ਠਾਕ ਆ?
ਵਾਹ ਵਧੀਆ, ਤੁਸੀਂ ਸੁਣਾਓ?
ਰਹਿੰਦੇ
ਹੋਰ ਲਿਆ ਜਾ ਕੇ।
ਚਲੋ ਹਾਂਜੀ।
ਭਰਾ ਦੇ ਨੂਪ ਨਾਲ ਚਰਨ ਆਪਣਾ ਵੀਰ ਕਹਿੰਦੇ। ਤੇ ਮੇਰੇ ਭਰਾ ਵੀ ਉਹੀ ਹੈ ਕਿ ਨੀਤਾਂ ਸੁੱਟ ਨੋਟਾਂ ਉੱਤੇ, ਆਪਾਂ ਕਿਰਦਾਰ ਨਹੀਂ ਬਦਲੇ। ਅੱਜ ਵੀ ਹੈ ਉਹੀ ਬੱਲਿਆ, ਨੰਬਰ ਤੇ ਯਾਰ ਨਹੀਂ ਬਦਲੇ। ਅੱਜ ਵੀ ਹੈ ਉਹੀ ਬੱਲਿਆ, ਨੰਬਰ ਤੇ ਯਾਰ ਨਹੀਂ ਬਦਲੇ। ਇਹ ਗੱਲਾਂ ਦੁਨੀਆ ਦੇ ਵਿੱਚ ਹੋਈਆਂ ਨੇ। ਹੁਣ ਕਬੱਡੀ ਬਹੁਤ ਚੋਟੀ ਦੀ ਹੋ ਗਈ ਹੈ ਅੱਜ ਸਨਮਾਨ। ਪਹਿਲੀ ਕਬੱਡੀ ਇਹ ਆ ਮੱਖੀ ਕਲਾਂ ਵਾਲਾ ਮੱਖਣ ਸੰਧੂ ਮੇਰੇ ਵੀਰੋ। ਇੱਕ ਕੰਨੀ ਦੇ ਚਿਰਾਗ ਦੀ ਦਾ ਮਈਆਂ ਵਾਲਾ ਪਿੰਡ ਹੈ, ਬਾਜੂ ਪੈਂਕਿਆਂ ਵਾਲਾ, ਪਰ ਪਹਿਲੀ ਦੇ ਖੜਕਾ ਦੜਕਾ, ਪਹਿਲੀ ਦੇ, ਪਹਿਲੀ ਦੇ, ਪਹਿਲੀ ਦੇ ਖੜਕਾ ਦੜਕਾ। ਇਹ ਪਹਿਲੀ ਪੇਛੀ ਯਾਰ ਛੁੱਟ ਜੇ ਬੱਗੀ ਘੋੜੀ ਦੇ ਵਕੀਲਾ ਤੈਨੂੰ। ਉਹ ਪਹਿਲੀ ਪੇਛੀ ਯਾਰ ਛੁੱਟ ਜੇ ਬੱਗੀ ਘੋੜੀ ਦੇ ਵਕੀਲਾ ਤੈਨੂੰ। ਇਹ ਕਹਿੰਦੇ ਬਿਕਰਮਜੀਤ ਸਿੰਘ ਸੰਧੂ ਦਾ ਸੁਪੁੱਤਰ ਹੈ, ਜਿਹਨੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ। ਆਹ ਨੌਜਵਾਨ ਨੇ ਕਹਿੰਦੇ ਸਿੰਘ ਫੇਰ ਆ ਗਿਆ। ਆਓ ਸਾਹਮਣੇ ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਲੈ ਵੀ ਹੋ ਤਗੜਾ ਮਈਆਂ ਵਾਲੀ ਹੈ। ਇਹ ਚਿਰਾਗ ਦੀਨ ਮੁੰਡਾ ਕਹਿੰਦੇ ਖਾਨ ਪਰਿਵਾਰ ਦਾ, ਪਰ ਇਧਰਲੇ ਪਾਸੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਇੱਕ ਤਗੜੇ ਅੰਕ ਦਾ ਕਹਿੰਦੇ ਵਾਧਾ ਕਰ ਗਿਆ ਹੈ। ਕਬੱਡੀ ਕਹਿੰਦੇ ਮੱਖਣ ਸੰਧੂ ਮੇਰੇ ਵੀਰੋ ਤੇ ਬੋਲ ਉਸਤਾਦ ਦੇ ਮੇਰੇ।
ਆਓ ਸਾਹਮਣੇ ਕਹਿੰਦੇ ਜੱਗਮੋਹਨ ਸਿੰਘ ਕਬੱਡੀ ਪਾ ਰਿਹਾ ਹੈ। ਇਹਦਾ ਮੱਖੀ ਕਲਾਂ ਪਿੰਡ ਹੈ ਮੇਰੇ ਮਿੱਤਰੋ। ਅਮਰੀਕਾ ਚਰਚੇ, ਕੈਨੇਡਾ ਛਾਇਆ ਰਿਹਾ, ਆਸਟ੍ਰੇਲੀਆ ਖੇਡ ਆਇਆ ਹੈ। ਕਈਆਂ ਨੇ ਕੌਡੀ ਖੇਡਣੀ ਸ਼ੁਰੂ ਕੀਤੀ ਹੈ। ਮੱਖੀ ਕਲਾਂ ਵਾਲਾ ਕਹਿੰਦਾ ਤੜੀ ਫਿਰਦਾ, ਸਰੀਰ ਦਾ ਜ਼ੋਰ ਤੇ ਲੱਗਣ ਨਹੀਂ ਦਿੰਦਾ। ਇਹ ਕੱਲੀਆਂ ਬਾਹਾਂ ਤੇ ਇਹ ਤਜਰਬੇ ਆ ਮੇਰੇ ਮਿੱਤਰੋ। ਇਹ ਰੀਅਲ ਹੈ, ਇਹ ਰੀਲਾਂ ਵਾਲੇ ਨਹੀਂ, ਇਹ ਰੀਅਲ ਹੈ, ਇਹ ਰੀਲਾਂ ਵਾਲੇ ਨਹੀਂ। ਇਹ ਤਿੰਨ ਕੁ ਡੰਡ ਮਾਰੇ ਤੇ ਢਾਹ ਰੀਲਾਂ, ਇਹ ਰੀਅਲ ਹੈ, ਇਹ ਰੀਲਾਂ ਵਾਲੇ ਨਹੀਂ। ਆਓ ਕਹਿੰਦੇ ਕਮਲ ਜਿਹੜਾ ਪਿਆਰ ਸਾਡਾ, ਆਓ ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ। ਉਹਦੀ ਦੁਆਵਾਂ ਨੇ ਤੇਰੇ ਹੀ ਨੌਜਵਾਨ ਮਿਹਰ ਕਰੇ ਪਰਮਾਤਮਾ ਤੇ welcome ਵੀ ਹੋਵੇਗਾ, ਇਹ ਵੀ ਨਹੀਂ ਹੈ। ਆਓ ਸਾਹਮਣੇ ਕਹਿੰਦੇ ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ ਮਣੀ ਕਰੋ ਸਿਫਤ ਮੁੰਡੇ ਨੂੰ।
ਸਾਹਮਣੇ ਮੱਖੀ ਕਲਾਂ ਵਾਲਾ ਕਹਿੰਦੇ ਮੱਖਣ ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਜਿਹੜਾ ਮੇਲਾ ਉਤਾਰ ਹੋਣਾ ਕਰਾਇਆ, ਉਹ ਮੇਲੇ ਦਾ ਸੋਨੇ ਦੇ ਕੈਂਠੇ ਦਾ ਜੇਤੂ ਜਿਹਨੇ ਵਧ ਕੇ ਕਬੱਡੀ ਪਾਈ ਹੈ। ਅੱਜ ਕਹਿੰਦੇ ਸਰਦਾਰ ਸ਼ਿੰਗਾਰ ਸਿੰਘ ਜੀ ਚੇਅਰਮੈਨ ਸਾਹਿਬ ਉਹਨਾਂ
ਵਧਿਆ ਮੇਰੇ ਮਿੱਤਰੋ। ਉਹ ਸਾਹਮਣੇ ਮੰਨਾ ਕਹਿੰਦੇ ਲਾਲਪੁਰੀ ਭਾਈ ਹੈ, ਇੱਥੇ ਪਤਾ ਲੱਗਦਾ ਹੈ। ਤੁਹਾਨੂੰ ਮੁਬਾਰਕਾਂ ਭਾਈ। ਪਤਾ ਨਹੀਂ ਤੇ ਤੁਹਾਡਾ ਮਾਮਾ ਬੈਸਟ ਨਿਕਲਿਆ, ਪਤਾ ਨਹੀਂ ਤੁਹਾਡਾ ਭਾਣਜਾ ਬੈਸਟ ਨਿਕਲਿਆ, ਕਿਉਂਕਿ ਇਹ ਮੁੰਡੇ ਤੇ ਫਰਿਆਦ ਹੋਣੀ, ਇਹ ਮਾਮੇ ਭਾਣਜੇ ਕੌਡੀ ਖੇਡਦੇ ਆ। ਰਾਤ ਕਹਿੰਦੇ ਟਰੰਪ ਦੇ ਵਰਲਡ ਕੱਪ ਦਾ ਨੌਜਵਾਨ ਕਹਿੰਦੇ ਸ਼ਾਜੀ ਬੈਸਟ ਬਣ ਗਿਆ। ਕਿਹੜੀ ਮਾਣ ਵਾਲੀ ਗੱਲ ਹੈ। ਕੈਮਰੇ ਫੋਕਸ ਨੇ, ਇੱਕ ਵੱਡੀ ਵੈਬਸਾਈਟ ਹੈ ਜਿਹੜੀ ਕਹਿੰਦੇ ਮੇਲੇ ਨੂੰ ਲਾਈਵ ਕਰ ਰਹੀ ਹੈ। ਮੱਖੀ ਕਲਾਂ ਵਾਲਾ ਜਿੰਨਾ ਵਧੀਆ ਪਲੇਅਰ, ਓਨਾ ਵਧੀਆ ਇਨਸਾਨ ਹੈ। ਨਹੀਂ ਤੇ ਕੀ ਹੁੰਦਾ ਹੈ, ਜਦੋਂ ਚਾਰ ਕੁ ਜਿੱਤਾਂ ਮਿਲ ਜਾਂਦੀਆਂ, ਮਾਨ ਸਨਮਾਨ ਹੋ ਜਾਂਦੇ ਤੇ ਬੰਦਾ ਰੱਬ ਨੂੰ ਭੁੱਲ ਜਾਂਦਾ।
ਬੜਾ ਕਹਿੰਦੇ ਧੰਨਵਾਦ ਹੈ, ਵੱਡਾ ਸਨਮਾਨ।
ਸਰਦਾਰ ਉਹਨਾਂ ਵੱਲੋਂ ਆਹ ਮੁੰਡੇ ਦਾ ਸਨਮਾਨ ਅੱਜ ਕਦੇ ਵੱਡਾ ਕੀਤਾ ਗਿਆ ਹੈ। ਇਹ ਹੈ ਜਗਮੋਹਨ ਸਿੰਘ ਔਰ ਸੰਧੂ ਮੱਖੀ ਕਲਾਂ ਵਾਲਾ, ਕਹਿੰਦੇ ਮੱਖਣ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਿਰਾਗ ਦੀ ਨਾ ਕਹਿੰਦੇ ਮਈ ਵਾਲਾ, ਬਾਜੂ ਪੈਂਕਾ ਵਾਲਾ। ਅੱਜ ਵੱਡੇ ਵੱਡੇ ਸਟਾਰ ਉਰਾ ਪਰਾ ਹੋਰਾ ਮੱਲੀਆਂ ਨੂੰ ਕਹਿ ਦੇ ਵੱਡੇ ਮੱਲ ਆਏ ਹੋਇਆ, ਉਰਾ ਪਰਾ ਹੋਰਾ। ਲਓ ਸਾਹਮਣੇ ਜਿਹੜੀ ਕਬੱਡੀ ਵੀਰਾ ਕੋਟੀਏ ਦੀ ਜਿਹੜੀ ਕਦੇ ਪੈਰ ਆ ਰਹੀ ਹੈ, ਸਾਫ ਦੁਬੜੀ ਕਦੇ ਵਿਸ਼ੇਸ਼ ਤੌਰ ਤੇ ਕਰਨ ਢਿੱਲੋਂ ਹੋਣੀ ਜੋ ਕਿ ਬੈਂਕਾਂ ਨੇ ਮੱਖੀ ਕਲਾਂ ਵਾਲਾ ਸਿਆਣਾ ਨਹੀਂ। ਸੁਭਰਾਜ ਜੇਤੂ ਰਹੀ ਹੈ ਇਸ ਮੈਚ ਦੇ ਵਿੱਚ। ਸੁਭਰਾ ਪਿੰਡ ਦੀ ਟੀਮ ਵੀਰ ਨੂੰ ਜ਼ਰੂਰ। ਔਰ ਮੈਂ ਬੇਨਤੀ ਕਰਦਾ ਮਨੀ ਮੇਰਾ ਵੀਰ ਮਾਈਕ ਦੇ ਉੱਪਰ ਆ ਜਾਵੇ ਨਾਲ ਜਾਂ ਸ਼ਹਿਰੀ। ਥੋੜੇ ਸ਼ਬਦ ਜਿਹੜੇ ਮੈਥੋਂ ਕੁਝ ਗਲਤੀਆਂ ਹੋ ਗਈਆਂ ਹੋਣਗੀਆਂ, ਮੇਰੀਆਂ ਭੁੱਲਾਂ ਮੇਰੀ ਝੋਲੀ ਪਾ ਦਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਜੇ ਸਾਹ ਚੱਲਦੇ ਰਹੇ ਤੇ ਫਿਰ ਮਿਲਾਂਗੇ। ਸਾਊਂਡ ਵਾਲੇ ਵੀਰ ਦਾ ਦਿਲੋਂ ਧੰਨਵਾਦ ਹੈ, ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ। ਬਹੁਤ ਪਿਆਰੀ ਸਾਊਂਡ ਹੈ, ਸੋਹਣੀ ਆਵਾਜ਼, ਦਿਲੋਂ ਦੁਆਵਾਂ ਨੇ।
ਨਹੀਂ ਗਾਂ ਗਰਾਊਂਡ ਤੇ ਲਾਈ ਦੀਆਂ ਹੁੰਦੀਆਂ। ਜਵਾਨਾ ਜੋੜ ਕੇ ਰੱਖੀਆਂ ਤੂੰ ਤਾਂ। ਆਪਣੀ ਇਹ ਰੋਜੀ ਰੋਟੀ ਆ, ਆਪਾਂ ਇਹਦੀ ਕਦਰ ਕਰਨੀ ਆ। ਇੱਕ ਨਾ ਚੱਕਰ ਤੁਸੀਂ ਬਾਜੂ ਦੇ ਪਿੱਛੇ ਚਾਬੀ ਵੇਖ ਲਈ, ਬੈਕ ਆਉਣ ਲੱਗਾ, ਚੱਪਲ ਤੋਂ ਕਿਤੇ ਨਿੱਕੀ ਜਿਹੀ ਗੱਲ ਨੂੰ ਲੱਤ ਲੱਤ ਫੇਰ ਓਏ ਲਾਈਆਂ ਨਹੀਂ ਭਰਾਵਾ, ਬਾਹਰ ਲਾ ਦੇ।
ਪਹਿਲਾਂ ਨਹੀਂ ਬੰਦੇ ਰੈਫਰੀ ਕਰਨਾ ਭਾਜੀ ਗਰਾਊਂਡ ਵੀ ਆਪਣੀ ਸਪੋਰਟ ਤੇਰੀ ਚਲੋ ਠੀਕ ਆ। ਤੂੰ ਮੈਂ ਕਿਹਾ ਚਵਲਾਂ ਪੁੱਤਰ ਮੰਨ ਲਾ ਤੇਰੇ ਤੋਂ ਗਲਤੀ ਨਾਲ ਲੈ ਗਿਆ, ਉਹ ਗਲਤੀਆਂ ਪਿੱਛੇ ਟੁੱਟੀਆਂ।
ਗੱਲ ਸੁਣ,
ਉਹ ਨਹੀਂ ਨਹੀਂ, ਮੈਂ ਸਮਝਾ ਰਿਹਾ, ਭਰਾ ਆ ਸਾਡਾ, ਕਿੱਤਾ ਇੱਕੋ ਜਿਹਾ ਹੈ। ਤਾਂ ਇਹਨੂੰ ਦੱਸ ਰਿਹਾ, ਨਹੀਂ ਤਾਂ ਮੈਂ ਕੀ ਲੈਣਾ, ਇਹਨੇ ਰੈਫਰੀ ਕਰਨੀ, ਮੈਂ ਕਬੱਡੀ ਪਾਉਣੀ, ਮੇਰੇ ਲਾਹੌਰ ਇਹ ਮੁੰਡੇ ਕਰਦੇ ਦੋਵੇਂ ਹੈ ਓ ਸੰਮਿਆ, ਤੇਰਾ ਬੇੜਾ ਤੇਰੇ, ਤੂੰ ਕਿਧਰ ਆ?
ਮੇਰੀ ਖਿੱਚ ਓਏ,
ਤੇਰੀ ਰਿਹਾਇਸ਼ ਇੱਥੇ ਕਿ ਬਰਵਾਲੇ ਆ? ਐ ਵੇਖਣਾ ਜੇ। ਅੱਛਾ,
ਵੀਰੇ ਯਾਰ ਇੱਕ ਮੇਰੀ ਖੇਦੀ ਯਾਰ।
ਮੇਰੀ ਖਿੱਚ ਓਏ।
ਠੀਕ ਆ।
ਹਾਂਜੀ।
ਖਿੱਚ ਕਿਹਦੀ ਰਹਿ ਗਈ? ਆਹੋ,
ਮੁੰਡਾ ਕਹਿੰਦਾ ਫੈਨ ਆ।
ਗੱਡੀ
ਆਏ
ਚੱਲ ਚੱਲੀਏ ਪੁੱਤੇ, ਚੰਗਾ ਜੁੱਟ।
ਓਕੇ, ਇੱਕ ਮਿੰਟ ਥੱਲੇ ਵੀਰੇ ਫਤਿਹ।
ਕਿਹਦਾ? ਅੱਛਾ ਅੱਛਾ, ਤੇ ਬਸ ਦਾ ਸਾਡੂ ਕਹਿ ਦੇ ਕੇ। ਅੱਛਾ ਅੱਛਾ, ਕੱਢ ਕੈਮਰਾ ਚਾਚਾ, ਤੂੰ ਫਿਲਟਰ ਲਾ ਲਾ, ਚਿੱਟੇ ਕਰੀ ਜੰਨਾ।
ਵੀਰੇ ਫੋਟੋ ਤੋਂ ਕੋਈ ਗੱਲ ਸੁਣ ਲਾ, ਹੁਣ 5-5 ਰੁਪਏ ਦੇ ਦਿਓ ਜੋ ਵੀ ਮੈਨੂੰ।
ਦੋਵੇਂ ਜਣੇ ਰੁਪਈਆ 10 10 ਦੇ ਕੇ ਜਾਓ ਫੋਟੋ ਦੇ। ਤੂੰ ਵੀ ਦੇ ਕੇ ਜਾ, 10 ਰੁਪਈਏ ਦੇ ਕੇ ਜਾ ਫੋਟੋ ਦੇ, 10 ਰੁਪਈਏ ਦੇ। ਹੱਥ ਮੈਂ ਮਿਲਾਇਆ ਤੂੰ ਪਹਿਲਾਂ ਐਨਕਾਂ ਦੇ ਜਾ। ਹੁਣ ਨਹੀਂ ਦੇਣੀਆਂ ਮੈਂ, ਫਿੱਟ ਆ ਗਈਆਂ ਮੇਰੇ। ਰਹਿਣ ਦੇ ਹੁਣ, ਮੈਂ ਲਾ ਲੈਣੀਆਂ, ਹੁਣ ਨਹੀਂ ਦੇਣੀਆਂ। ਓਏ ਫਿੱਟ ਆ ਗਈਆਂ। ਚੱਲ
ਨਾਲੇ ਆਗੂਆ ਵੀ ਸਮਰਾਵਾਂ ਵਾਲੇ ਮੁੰਡੇ ਨੇ ਮੈਨੂੰ ਐਨਕਾਂ ਦਿੱਤੀਆਂ ਹੈ।
ਆਓ, ਉੱਤੇ ਤੇਰਾ ਨਾਂ ਲਿਖਾ ਦਾਂਗੇ।
ਆਹੋ
ਇਹ ਕੀ ਬਣ ਗਿਆ? ਜੇ ਮਿਹਨਤ ਕਰੂ ਤਾਂ ਬਣੂਗਾ, ਜੇ ਪੜੂ ਤਾਂ ਡਾਕਟਰ ਬਣੂਗਾ। ਘਰੇ ਬੈਠਿਆਂ ਤੁਹਾਨੂੰ ਬਣਦਾ ਨਹੀਂ, ਮਿਹਨਤ ਕਰੂ ਤਾਂ ਭਲਵਾਨ ਵੀ ਬਣ ਜੂ। ਇਹ ਵੀ ਕਿੱਤਾ ਆ ਮਿਹਨਤ ਦਾ ਪਹਿਲੀ ਆ, ਰੱਬ ਜਿੰਨੀ ਮਰਜ਼ੀ ਦੇ ਦੇ, ਜੇ ਵਾਹੇਗਾ ਨਹੀਂ ਹੋਣਾ ਨਹੀਂ ਕੁਛ। ਇਹ ਤਾਂ ਆਪੇ ਵੀ ਮਿਹਨਤ ਕਰੀ ਜਾਓ ਤਾਂ ਬਸ ਰੱਬ ਆਪੇ ਰੰਗ ਭਾਗ ਲਾ ਦੂਗਾ।
ਆਹੋ, ਕਰਮਾਂ ਦੀ ਖੇਡਾਂ ਅੱਗੇ ਗੱਲ ਕਰਨ ਲੱਗਾ, ਜਿੱਥੇ ਰੱਬ ਦਾ ਨਾਂ ਬੰਦੇ
ਮੈਂ ਐਲਬਮ ਬਣਾ ਦੂੰ ਯਾਰ, ਟੈਨਸ਼ਨ ਕਿਉਂ ਲੈਣਾ, ਭਰਾਵਾਂ ਨਾਲ ਹੀ ਆਪਾਂ। ਚਲੋ
ਚੱਲ ਜੱਗਾ ਆ ਬੱਗਾ, ਇੱਕ ਮਿੰਟ।
ਜਿੰਨੀਆਂ ਮਰਜ਼ੀ ਫੋਟੋਆਂ ਕਰੋ ਯਾਰ। ਚਿੱਟੇ ਜੇ ਕਰਦੀ ਮਾੜੇ ਮਾੜੇ।
ਵੀ ਮੰਨ ਲਾ ਵੀ ਟੀਮ ਖਿਡਾਉਣੀ ਹੈ ਨਾ,
ਹਾਂ, ਪਤਾ ਜੇ ਕਿਤੇ ਕੱਟ ਕੇ ਪਤਾ ਹੀ ਮੰਨ ਲਾ ਵੀ ਇਹ ਜਿਹੜੇ ਮੰਨ ਲਾ ਆਪਾਂ ਕਹਿੰਦਾ ਵੀ ਇਹ ਮੰਨ ਲਾ ਵੀ ਤਕੜਾ ਨਹੀਂਗਾ, ਤੇ ਜੇ ਇੰਨਾ ਹੀ ਕਿਸੇ ਨੇ ਕੱਟ ਕੇ ਪਤਾ ਵੀ ਸਾਲਾ ਬਾਹਲਾ ਤਕੜਾ, ਬਾਅਦ ਚ ਪਾਇਆ ਹੀ ਨਾ ਕਿਸੇ ਨੇ।
ਉਹ ਝੂਠੇ ਲਾ ਰਿਆਂ ਨੇ ਉਹਨਾਂ ਮਾਰ ਲਿਆ। ਹਾਂ ਆਜੋ ਭਲਵਾਨ ਜੀ ਬੈਠੋ। ਚਲੋ ਅੱਛਾ, ਕੋਈ ਕਹਿੰਦਾ ਹੀ ਹੋਊਗਾ, ਕੋਈ ਕਹਿੰਦਾ ਹੋਊਗਾ ਤਗੜੇ ਨਹੀਂ ਤਾਂ ਨਹੀਂ ਬਾਹਰ ਗਏ, ਗਰਮ ਇੱਥੇ ਖੇਡਣ ਦੇ, ਕਿਸੇ ਦਾ ਮੂੰਹ ਫੜ ਲੈਣਾ।
ਬਹਿ ਜਾਓ। ਆਹੋ, ਇਹ ਵੀ ਗੱਲ ਸਹੀ। ਆਹੋ ਹਨਾ ਯਾਰ, ਕਿਸੇ ਨੂੰ ਬੜਾ ਕੀ ਪਤਾ ਮੰਨ ਲਾ ਹਨਾ ਉਹ ਹਾਂ
ਆ ਕਿਸੇ ਨੇ ਕਹਿਣਾ ਇਹਦੀ ਸੁਣ ਲਾ, 4-5 ਸਾਲ ਹੋ ਗਏ ਇਸ ਗੱਲ ਨੂੰ, ਤੇ ਉਹ ਥੱਲੇ ਮੈਚ ਸੀ, ਉਹ ਅੱਗੇ ਜੇ ਥੱਲੇ ਜਾ ਕੇ ਉਹ ਉੱਥੇ ਕਹੀਂ ਗੱਡੀ ਡੱਕੀ, ਇੱਥੇ ਹੀ ਬਾਹਰਲੇ ਬੰਨੇ ਗੱਡੀ ਡੱਕੀ ਤੇ ਅਜੇ ਤੇ ਸ਼ੀਸ਼ਾ ਹੀ ਖੋਲਿਆ, ਐਂ ਕਰਨ ਲੱਗੇ, ਪੁੱਛਣ ਲੱਗੇ ਮੇਲਾ ਕਿੱਧਰ ਆ, ਇਹ ਬਾਰੀ ਖੁੱਲੀ ਵਿੱਚ ਵੜ ਗਿਆ।
ਹਾਂ ਇਹਦੀ ਸੁਣ ਲਓ ਇਹਦੇ। ਹਾਂ,
ਮੈਂ ਤਾਂ ਉਹਦਾ ਉੱਤਰ ਕੇ ਮੈਂ ਗੱਡੀ ਚਲਾਉਂਦਾ, ਜੀਤ ਕੰਢੇ ਤੇ ਬੈਠਾ, ਮੈਂ ਕਿਹਾ ਵਿੱਚ ਕੀ ਵੜ ਗਿਆ ਗੱਡੀ ਤੇ?
ਇਹ ਵਿੱਚ ਕੀ ਵੜ ਗਿਆ?
ਮੈਂ ਹਾਂ ਆਂਦਾ ਚਲੋ ਚਲੋ ਮੇਲੇ ਜਾਣਾ ਮੈਂ ਵੀ।
ਭਗਤ ਬੰਦਾ ਭਗਤ ਹੈ।
ਓਏ ਮੈਂ ਮਾਮਾ ਸਾਨੂੰ ਦੱਸ ਬਈ, ਸਾਨੂੰ ਪੁੱਛ ਤੇ ਲੈਂਦੇ ਵੀ ਰਾਹ ਪੁੱਛ, ਸਾਡੇ ਮੂੰਹੋਂ ਇਹ ਤੇ ਨਿਕਲ ਲੈਂਦੇ ਮੇਲੇ ਦਾ ਰਾਹ ਕਿਹਨੂੰ ਆ,
ਤੇ ਪਤਾ ਇਹਨੂੰ ਵੀ ਨਹੀਂ ਸੀ,
ਆਓ ਜੋ
ਕਿਹਨੂੰ
ਪਤਾ ਇਹਨੂੰ ਵੀ ਨਹੀਂ ਹੋਣਾ।
ਕਹਿੰਦੇ ਤੁਹਾਡਾ ਜੇ
ਇਹਨੂੰ ਤੇ ਮੇਲੇ ਦਾ ਰਾਹ ਪਤਾ ਸੀ, ਇਹਨੇ ਵੇਖ ਲਿਆ ਸਾਨੂੰ, ਚੱਲ ਵੀ
ਇਹਨੂੰ ਪਤਾ ਹੈ, ਇਹਨੇ ਵੇਖ ਲਿਆ ਨਾ ਕਿ ਆ ਬਸ
ਤੁਹਾਨੂੰ ਤੁਹਾਡਾ ਹੀ ਪਤਾ ਸੀ ਇਹਨੂੰ।
ਖੇਡਦਾ ਵੇਖਿਆ ਉਹ ਪਹਿਲਾਂ ਵੀ ਹਨਾ, ਇਹਨੇ ਆਪਣਾ ਇਹਨੂੰ ਪਤਾ ਸੀ ਆਪਣਾ, ਸਾਨੂੰ ਇਹਦਾ ਨਹੀਂ ਪਤਾ।
ਹਾਂ ਬਸ ਬਸ।
ਅਸੀਂ ਤਾਂ ਸ਼ੀਸ਼ਾ ਹੀ ਡਾਊਨ ਕੀਤਾ ਨੇ, ਬਾਰੀ ਖੁੱਲੀ ਵਿੱਚ ਛਾਲ ਮਾਰਤੀ, ਮਾਰੀ ਬੜੀ ਤੇਜ਼। ਜੀਤ ਤੇ ਮੈਂ ਦੁੱਧ ਪਿੱਛੇ ਮੁੜ ਕੇ ਵੇਖਣ ਲੱਗ ਪਈ ਵੀ ਮੈਂ ਆਂਦਾ ਮੇਲੇ ਜਾਣਾ, ਚਲੋ ਚਲੋ ਐਨੂੰ ਹੀ ਆਂਦਾ।
ਇਹ ਰਾਦਾ ਮੈਨੂੰ ਛੱਡ ਨਾ ਜਾਣ ਕਦੇ, ਮੈਨੂੰ ਛੱਡ ਨਾ ਜਾਣ। ਰਾਹ ਹੀ ਇਹਨੇ ਦੱਸਿਆ।
ਹਾਂ ਇਹ ਮੈਂ ਤੂੰ ਉਦਾਂ ਭਰਾਵਾ ਸ਼ੀਸ਼ਾ ਡਾਊਨ ਹੁੰਦਾ, ਤੂੰ ਉਦਾਂ ਕਹਦੇ ਭਾਜੀ ਮੈਂ ਵੀ ਉਹਨੂੰ ਚੱਲਿਆ ਐ,
ਨਹੀਂ ਨਹੀਂ, ਉਹਨੂੰ ਪਤਾ ਸੀ ਨਾ ਭਲਵਾਨ ਹੋਣਾ ਦਾ ਮੈਂ ਮੇਲੇ 'ਚ ਜਾਣਾ ਨਾ।
ਮੈਂ ਵੀ ਜਾਣਾ।
ਤੇ ਤੂੰ ਤੇ ਮੈਂ ਸਾਡੇ ਤਰੋਹ ਕੱਢ ਦਿੱਤਾ ਉਹਦਾ ਵਿੱਚ ਬੁੜਕੜੀ ਮਾਰ ਕੇ।
ਨਹੀਂ ਨਹੀਂ ਨਹੀਂ, ਪਲੇਅਰਾਂ ਨੂੰ ਪੁੱਛ ਕੇ ਗੱਡੀ 'ਚ ਵੜੇ ਤੇ ਕੀ ਵੜੇ ਯਾਰ ਫਿਰ ਪਲੇਅਰ
ਹਾਂ
ਪਰ ਇਹਨਾਂ ਨੂੰ
ਮੰਨ ਲਾ।
ਮੈਂ ਕਿਹਾ ਤੂੰ ਉਦਾਂ ਕਹੇ ਵੀ ਚੱਲ ਮੈਂ ਵੀ ਮੇਲੇ ਜਾਣਾ ਭਲਵਾਨ ਜੀ, ਚਲ ਭਾਈ ਜਾਓ ਉੱਧਰ ਨਹੀਂ ਜਾਣਾ, ਵੀ ਰਾਹ ਦੱਸ ਦਿੰਦਾ ਨਾਲੇ, ਚੱਲ ਮੈਂ ਜਾਣਾ ਹੀ ਆ।
ਜਾਣਦੇ ਨਹੀਂ ਨਾ ਫੇਰ।
ਮੈਂ ਕਿਹਾ ਤੂੰ ਪਤੰਦਰਾ ਚੰਗੀ ਕੀਤੀ ਸਾਡੇ ਨਾਲ।
ਨਹੀਂ ਨਹੀਂ, ਕੋਈ ਪਲੇਅਰ ਦੀ ਗੱਡੀ ਕੋਈ ਲੋੜ ਨਹੀਂ ਪੁੱਛ ਕੇ ਵੜਨਾ, ਠੀਕ ਆ? ਪਲੇਅਰ ਐਂਡ ਜਾਵਾਂ ਬਾ, ਕੋਈ ਨਾ ਨਹੀਂ ਕਰਦਾ।
ਜਾਨ ਨਿਕਲਦੀ ਏਡੀ ਛੇਤੀ ਉਹਨੂੰ।
ਫਿਰ ਨਹੀਂ ਉਦੋਂ ਪਤਾ ਨਹੀਂ, ਫਿਰ ਅਸੀਂ ਪੁੱਛਿਆ ਨਾ ਤੂੰ ਕਹਿੰਦਾ
ਉਹ ਉਹਨੇ ਕਹਿਤਾ ਇਦਾਂ ਨਾ ਆਓ, ਕਹਿੰਦਾ ਪੱਕਾ ਇਦਾਂ, ਬਸ ਡਨ ਹੋ ਗਿਆ।
ਜਿੱਥੇ ਮਿਲ ਗਿਆ ਉੱਥੇ ਹੀ ਛਾਲ ਮਾਰੀ।
ਕਾਲੀ ਸਕੋਰਪੀਓ ਆਵੇ ਤੇਰੇ ਡਿੱਕੇ ਕਿਤੇ ਤੇ ਮੰਨ ਲਾ ਦੂਜੀ ਬਰੀਜਾ ਨਾ
ਆਓ।
ਔਰ ਉਹ ਟੁੱਟ ਗਈ,
ਸਕੋਰਪੀਓ ਨਾ ਬੈਠੀ,
ਥੋੜਾ ਕਿਸੇ ਦੀ ਚ ਨਾ ਬਿਠਾ ਦੀ।
ਉਹ
ਸਕੋਰਪੀਓ ਨਹੀਂ ਬਹਿਣਾ ਇਹ
ਜ਼ਖਮਾਂ ਦੇ ਲੂਣ ਪਾਉਣ ਡਿਆ।
ਉਹ ਤੁਹਾਡੇ ਰਿਸ਼ਤੇਦਾਰ ਨਾਲ
ਜਦੋਂ
ਕਾ ਤੂੰ
ਦਾ
ਸਕੋਰਪੀਓ
ਜ਼ਖਮਾਂ ਦੇ ਲੂਣ ਪਾਉਣ
ਉਹ ਵੀ
ਨਹੀਂ ਬਹਿਣਾ, ਪਤਾ ਕੀ
ਡਿਆ।
ਠੀਕ ਆ, ਹੁਣ ਮਿਹਨਤ ਕਰਨ ਲੱਗ ਪਿਆ ਖੇਡੂ ਮਹੀਨੇ ਕੁ ਤੱਕ।
ਕਰਦੇ ਆ ਇਹਨੇ? ਜਦੋਂ ਮੰਨ ਲਾ ਜੇ ਬੰਦਾ ਮੋੜ ਆਏ ਤਾਂ ਮੋੜਦਾ, ਇਹ ਬਿਨਾ ਮੋੜ ਆਏ ਤੋਂ ਮੋੜ ਦਿੰਦੇ ਆ। ਜਦੋਂ ਮੋੜ ਆਇਆ ਉਦੋਂ ਮੋੜੀ ਨਹੀਂ।
ਇਹ ਨਾ ਕਿਸੇ ਦੀ ਗੱਡੀ 'ਚ ਨਾ ਬਿਠਾ ਦੀ, ਅਗਲਾ ਜਾ ਇੰਦੌਰ ਤਾਰੇ ਤੇ ਆਪਾਂ ਨਾ ਪਤਾ ਨੀ ਕਹਿੰਦਾ
ਕਿਸੇ ਨੇ ਰਖਾ ਦੇ ਜਾ ਕੇ।
ਆ ਸਕੋਰਪੀਓ ਕਾਲੀ ਵੇਖੇ ਚੱਲ ਵਿੱਚ।
ਆ ਕਿਆਸ ਕਰ ਵੀ ਕਾਲੀ ਵੇਖ ਭਰਾਵਾ, ਕਾਲੀ ਤੇ ਸਪੈਸ਼ਲ ਨਾ ਨਾ ਬਈ, ਫਿਰ ਨਾ ਆਖੀ ਚੰਦਰੇ ਕੰਮ ਹੀ ਨੇ।
ਆਹੋ। ਨਹੀਂ ਨਹੀਂ, ਪਤਾ ਹੈ। ਨਹੀਂ, ਤੁਹਾਨੂੰ ਵੇਖਿਆ ਸੀ ਪਹਿਲਾਂ ਵੀ ਕਿਤੇ। ਇਹਨੂੰ ਤੁਹਾਡਾ
ਨਹੀਂ ਚੱਲ ਉਹ ਤੇ ਸਾਨੂੰ ਵੇਖ ਲਿਆ, ਤੂੰ ਪਛਾਣ ਲਿਆ, ਚੱਲ
ਨਹੀਂ, ਕਾਲੀ ਸਕੋਰਪੀਓ ਵੇਖੀ ਕਿ ਨਹੀਂ ਵੇਖੀ?
ਉਹ ਮੈਂ ਕਦੇ ਗੱਡੀ ਵੇਖੀ।
ਕਿਦਾਂ
ਕਾਲੀ ਸਕੋਰਪੀਓ ਵੇਖੀ?
ਹਾਂ, ਵੇਖੀ ਸੀ ਉੱਥੇ ਰੱਦੀਪੁਰ ਦੇ ਕੱਪ ਤੇ।
ਵੇਖੀ ਕਿੱਥੇ? ਇਹ ਪਰ ਫੇਰ ਤਾਂ ਸਹੀ ਜਗ੍ਹਾ ਵੇਖੀ ਹੋਣੀ।
ਚਲੋ ਕੋਈ ਨਾ, ਹੋਰ ਠੀਕ ਠਾਕ ਸਭ ਘਰ ਪਰਿਵਾਰ, ਸਿਹਤਾਂ ਵਧੀਆ ਐ, ਕਿਰਪਾ ਮਾਲਕ ਸਭ ਤੰਦਰੁਸਤ
ਸਿਹਤਾਂ ਬਿੱਤਾਂ ਵਧੀਆ ਨੇ ਉਸਤਾਦ ਯਾਰ? ਐਂ ਢਿੱਡ ਜਾਂ ਮੈਂ ਕਰਨਾ ਹੋਵੇ ਤੇ ਕਿਵੇਂ ਹੋਊਗਾ ਯਾਰ?
ਤੜਕੇ।
ਤੇਰਾ ਹੈ ਹੀ ਆ।
ਯਾਰ 6 ਵੇਖ ਪੂਰੇ ਗਿਣ ਕੇ, 1 2 3 3 6।
ਕੋਈ ਮੈਂ ਇਹਦੀ ਐਵੇਂ ਝੂਠ ਬੋਲਾਂ, ਕੋਈ ਆਪਾਂ ਰੀਚਾਂ ਨਹੀਂ ਇਹਦੀਆਂ ਲਾਈਆਂ, ਕੋਈ ਸਪੈਸ਼ਲ ਮੈਂ ਕਦੀ ਇਹਦੀ ਐਕਸਰਸਾਈਜ਼ ਨਹੀਂ ਲਾਈ ਦੀ, ਮਿਹਨਤ ਕਰੀਦੀ ਆ, ਡੰਡ ਮਾਰੀ ਦੀ, ਰੱਸਾ ਚੜੀ ਜਾਈਦਾ, ਆਪਣੇ ਆਪ ਹੀ ਬਣੀ। ਨਾ ਆਪਾਂ ਕਦੀ ਰੋਟੀ ਛੱਡੀ, ਨਾ ਆਪਾਂ ਕਦੀ ਕੋਈ ਖਾਣਾ ਆ, ਨਾ ਖੰਡ ਘੱਟ ਖਾਈਦੀ ਆ, ਬਸ ਖੰਡ ਨਹੀਂ ਖਾਈਦੀ, ਖੰਡ ਤੋਂ ਪਰਹੇਜ਼ ਆ ਤੇ ਚਾਹ ਤੋਂ ਪਰਹੇਜ਼ ਆ।
ਹਾਂ, ਖੰਡ ਤਾਂ ਮੈਨੂੰ ਪਤਾ, ਤੂੰ ਮੈਨੂੰ ਚਾਹ ਵੀ ਦੁਖੀ ਹੋਇਆ ਬਣਾ ਕੇ ਦਿੰਦਾ ਹੁੰਦਾ ਉੱਥੇ, ਜੂਸ ਹੀ ਸਰਾਣੇ ਰੱਖੀ ਫਿਰਦਾ ਸੀ।
ਰੋਜ਼ ਚਾਹ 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 ਖਰਾਬ ਕਰ ਲੈ।
ਉਸਤਾਦ ਜੀ, ਬਾਹਰੋਂ ਆ ਗਏ ਤੁਸੀਂ?
ਨਹੀਂ ਨਹੀਂ, ਉੱਥੇ ਹੀ ਆਏ ਮੈਂ।
ਸਵਾਲ ਪੁੱਛਣਾ ਤੇਰੀ ਮਾਮਾ, ਕੋਈ ਹੋਰ ਪੁੱਛ।
ਨਹੀਂ ਨਹੀਂ, ਵੀਡੀਓ ਵੇਖਣਾ ਹੁੰਦਾ ਨਾ।
ਤੇਰੇ ਸਾਹਮਣੇ ਘੰਟਾ ਹੋ ਗਿਆ ਬੈਠੇ ਨੂੰ, ਆਂਦਾ ਉਸਤਾਦ ਜੀ ਬਾਹਰੋਂ ਆ ਗਏ ਜੇ।
ਨਹੀਂ ਨਹੀਂ, ਵੀਡੀਓ ਵੇਖਣਾ ਹੁੰਦਾ ਨਾ ਰੋਜ਼।
ਬਾਹਰੋਂ ਤੇ ਆ ਗਏ, ਤੂੰ ਅੰਦਰ ਨਾ ਕਰਾ ਦੀ।
ਜਿਹੜੇ ਹਿਸਾਬ ਨਾਲ ਹਾਲਾਤ ਆ।
ਜਿਹੜੇ ਹਿਸਾਬ ਨਾਲ ਹਾਲਾਤ ਹੋਏ ਪਏ ਨਾ।
ਬੋਤੀ ਬੋਤੀ ਖਿਲਾ ਰਿਹਾ ਸੀ। ਕਹਿੰਦਾ ਮਰਵਾ ਨਹੀਂ, ਮੈਂ ਉੱਥੇ ਹੀ ਆ ਜੀ।